ਇਦਾਂ ਕਰ ਕਰਕੇ ਤੇ ਚੱਲ ਮਾੜੇ ਮੋਟੇ ਹੋ ਹੀ ਜਾਂਦੇ, ਸੁੱਕ ਜਾਂਦੇ ਆ। ਲੱਲਾ ਬੱਤੀ ਬੰਦ ਹੋ ਗਈ ਉਹ, ਹੁਣ ਕਿੱਥੋਂ ਸੁੱਕਣੇ ਆ ਜਿਹੜੇ ਮੋਟੇ ਆ। ਕੱਖ ਨਹੀਂ ਹਾਲ, ਇਹਨਾਂ ਨੇ ਬਹੁਤ ਸਤਾ ਮਾਰਿਆ ਸਾਨੂੰ। ਉਹ ਚਲ ਗਿਆ ਰਘਬੀਰ ਵਿਆਹ ਬੰਬੇ, ਤੇ ਮੈਡਮ ਨੇ ਪਹਿਲੋਂ ਬੋਰਾ ਚੁੱਕ ਲਿਆ, ਆਪਣਾ ਝੋਲਾ ਚੁੱਕ ਲਿਆ, ਏਡਾ ਬੈਗ ਭਰ ਲਿਆ ਵਾ। ਬੜਾ ਮੈਂ ਇਹਨੂੰ ਆਖਿਆ, ਮੈਂ ਕਿਹਾ ਕੁੜੀਏ ਨਾ ਜਾ, ਉਹਨੇ ਵਿਆਹ ਜਾਣਾ, ਤੂੰ ਕੀ ਕਰਨਾ ਵਾ ਇੱਥੇ, ਘਰ ਕੋਈ ਕੰਮ ਨਹੀਂਗਾ। ਉਹ ਆਂਦੀ ਮੈਨੂੰ ਉੱਥੇ ਜਾਂਦਾ ਰਾਹ 'ਚ ਲਾ ਜੀ ਪਹਿਲਾਂ। ਉਹ ਵੀ ਚਲ ਗਈ ਆ। ਤੇ ਨਿੱਕੀ ਜਿਹੜੀ ਆ, ਹਾਏ ਹਾਏ, ਨਿੱਕੀ ਬਾਬਾ ਪਥਾੜੇ ਦੀ ਜੜ ਕੰਮ ਚੋਰ ਵਾ, ਇੰਨਾ ਲੀੜਾ ਲੱਤਾ ਉਹ ਧਵਾ ਗਈ ਆ ਕੱਲ ਦਾ ਜਾਣ ਲੱਗੀ, ਤੇ ਆਹ ਵੇਖ ਲੈ ਇਹਨਾਂ ਨੇ ਚੁੱਕੇ ਨਹੀਂ ਹਲੇ ਤੱਕ। ਜੇ ਮਾੜੇ ਮੋਟੇ ਸੁੱਕਣ ਲੱਗੇ ਤੇ ਬੱਤੀ ਬੰਦ ਹੋ ਗਈ ਆ। ਬਹੁਤ ਸਤਾਇਆ ਇਹਨਾਂ ਨੇ ਕੁੜੀਆਂ ਨੇ ਮੈਨੂੰ। ਪਰ ਨਾ ਜਦੋਂ ਸਾਡੇ ਰਘਬੀਰ ਹੋਇਆ ਸੀ ਨਾ, ਤੇ ਸੱਸ ਸਾਡੀ ਨੂੰ ਇੰਨਾ ਚਾਅ, ਇੰਨਾ ਹੁਸਨ ਚੜ ਗਿਆ, ਕਿਤੇ ਨੱਚਦੀ ਫਿਰੇ, ਕਿਤੇ ਗਾਉਂਦੀ ਫਿਰੇ ਵੀ ਮੇਰੇ ਪੁੱਤ ਦੇ ਘਰ ਰੱਬ ਨੇ ਜੀ ਦਿੱਤਾ ਵਾ, ਸਾਨੂੰ ਬੜਾ ਚਾਅ ਵਾ। ਤੇ ਮੈਨੂੰ ਦੱਸ ਚਾਅ ਕਿਹੜਾ ਘੱਟ ਸੀਗਾ। ਜਦੋਂ ਉਧਰ ਜਾਣਾ ਭੈਣ ਸ਼ਿੰਦੋ ਵੱਲ, ਆਖਣਾ ਹਾਏ ਹਾਏ ਉਧਰ ਤੇ ਪੱਥਰ ਮੱਥੇ ਵੱਜ ਗਏ ਆ ਉਧਰ ਤੇ। ਪਰ ਚਲੋ ਸ਼ਿੰਦੋ ਵਿਚਾਰੀ ਭੈਣ ਦੇ ਕਿਹੜੇ ਵੱਸ ਦੀ ਗੱਲ ਸੀ, ਉਹਨੇ ਮੈਨੂੰ ਆਖਣਾ ਭੈਣ ਤੇਰੇ ਮੁੰਡੇ ਹੁੰਦੇ, ਮੇਰੇ ਕੁੜੀਆਂ ਹੁੰਦੀਆਂ ਵਾ, ਬੀਬੀ ਮੈਨੂੰ ਚੰਗਾ ਨਹੀਂ ਜਾਣਦੀ, ਬੀਬੀ ਮੈਨੂੰ ਕਦੀ ਕੁਛ ਕਹਿੰਦੀ ਆ, ਕਦੀ ਕੁਛ ਕਹਿੰਦੀ ਆ, ਮੈਂ ਕੀ ਕਰਾਂ। ਮੈਂ ਕਈ ਵਾਰ ਆਖਣਾ ਚੱਲ ਅੱਛਾ ਤੂੰ ਰਘਬੀਰ ਨੂੰ ਲੈ ਜਾ ਤੇ ਤੂੰ ਉਹਨਾਂ ਨੂੰ ਭਰਾ ਬਣਾ ਲੈਣਗੀਆਂ ਕੁੜੀਆਂ ਆਪੇ। ਤੇ ਉਹਨੇ ਕਹਿਣਾ ਨਹੀਂ ਭੈਣ ਜੀ ਇਦਾਂ ਦਵਿੰਦਰ ਕਿੱਦਾਂ ਹੋਊਗੀ ਗੱਲ, ਆਪਣਾ ਹੀ ਰੱਬ ਦਵੇ ਸਾਨੂੰ। ਤੇ ਮੈਂ ਆਖਣਾ ਚੱਲ ਕੋਈ ਨਹੀਂ ਮਾਲਕ ਗਾੜੀ ਅਰਦਾਸ ਕਰ, ਆਪੇ ਕੋਈ ਨਹੀਂ ਰੱਬ ਦਊਗਾ ਹੀ ਨਾ। ਇੱਕ ਹੋਈ, ਦੋ ਹੋਈ, ਮਗਰੋਂ ਤੋੜੀ ਤਿੰਨ ਹੋ ਗਈਆਂ ਵਿਚਾਰੀ ਦੇ। ਤੇ ਬੀਬੀ ਨੇ ਇਹੋ ਕਹਿਣਾ, ਆਖਣਾ ਜਦੋਂ ਜਾਨੀ ਤ੍ਰਿਗੜਾ ਮੱਥੇ ਵੱਜਦਾ ਮੇਰੇ, ਇੱਕ ਹੋਈ, ਦੋ ਹੋਈ, ਤਿੰਨ ਹੋ ਗਈਆਂ ਉੱਥੇ, ਹੁਣ ਲੈਣਾ ਹੀ ਲੱਗੀਆਂ, ਕਦੀ ਬੀਬੀ ਮੈਨੂੰ ਪੈਸਾ ਦੇ, ਬੀਬੀ ਮੈਨੂੰ ਉਹ ਦੇ। ਮੈਂ ਦੱਸ ਕਿੰਨੇ ਕਿੰਨਾਂ ਨੂੰ ਪੈਸੇ ਵੰਡੀ ਜਾਵਾਂ।
ਚੱਲ ਇੱਥੇ ਬਹਿ ਕੇ ਤੂੰ ਖੇਡ ਮੇਰਾ ਪੁੱਤ, ਮੈਂ ਝਾੜੂ ਮਾਰਨਾ, ਠੀਕ ਆ? ਹਾਂ ਕੰਨ ਲੱਗੇ ਪੁੱਤ ਤੇਰੇ, ਠੰਡ ਬਹੁਤ ਹੀ ਓ। ਇੱਥੇ ਪਕਾ ਮੇਰਾ ਪੁੱਤ ਰੋਟੀ। ਆਹ ਕੌਣ ਕੱਲਾ ਡਿਆ ਗੱਲਾਂ ਕਰਨ? ਮਾਤਾ ਡਈ ਓ ਵੇ, ਇਹਦੀ ਆਦਤ ਨਹੀਂ ਜਾਂਦੀ ਲੈ ਵੀ ਕੱਲੀ ਗੱਲਾਂ ਕਰਨ ਦੀ। ਹੁਣ ਇਹ ਡੁਸਕਣ ਡੈ ਪੈਣਾ ਇਹਨੇ ਮੇਰੇ ਸਰਾਣੇ। ਵੱਡੀ ਤੇ ਇਹਦਾ ਕੋਈ ਜ਼ੋਰ ਨਹੀਂ ਚੱਲਦਾ, ਤੇ ਮੇਰੇ ਦੁਆਲੇ ਇਹਨੇ ਹੋ ਜਾਣਾ, ਹੁਣ ਮੇਰਾ ਸਿਰ ਖਾਈ ਜਾਣਾ। ਉਹ ਤੇ ਰਮਾਨ ਨਾਲ ਨਿਕਲ ਗਈ ਆ ਨਾ ਪੇਕਿਆਂ ਨੂੰ, ਮੇਰੇ ਸਿਰ ਤੇ ਸੁੱਟ ਗਈ। ਮੈਨੇ ਮਾਈ ਨੇ ਨਾ ਲਾ ਲਾ ਕੇ ਮੈਨੂੰ ਗੱਲਾਂ ਕਰੀ ਜਾਣੀਆਂ। ਕੰਮ ਕਰਨਾ ਵੀ ਹੈ ਨਾ, ਪਰ ਸੁਣਾਉਣਾ ਸੁਣਾਈ ਪੂਰਾ ਕਰਨਾ ਵੀ ਮੈਂ ਕਰਨ ਡਈ ਲੈ।
ਮੇਰਾ ਤੇ ਪੁੱਤ ਨੇ ਨਾ ਉਦਾਂ ਹਾਏ ਹਾਏ ਧੀਆਂ ਵਿਆਹ ਵਿਆਹ ਕੇ ਬੁੱਢਾ ਹੀ ਹੋ ਜਾਣਾ, ਕਰਜ਼ਾਈ ਹੋ ਜਾਣਾ ਮੈਨੂੰ ਤੇ ਲੱਗਣ ਡਿਆ ਵਾ। ਇੰਨੀ ਗਰੀਬੀ ਉਹਦੇ ਉੱਤੇ ਆ ਜਾਣੀ ਆ ਕਿ ਇੱਕ ਨਹੀਂ ਧੀ ਅੱਜ ਕੱਲ੍ਹ ਦੇ ਜ਼ਮਾਨੇ 'ਚ ਤੇ ਮਾਨ ਹੈਗੀ, ਤਿੰਨ ਧੀਆਂ ਕਿੱਦਾਂ ਵਿਆਹੂਗਾ? ਹਾਏ ਉਹ ਤੇ ਬੜਾ ਗਰੀਬ ਹੋ ਜਾਣਾ।
ਇੱਧਰ ਇੱਧਰ ਮੈਨੂੰ ਆ- ਉਹਨੇ ਆਖਣਾ ਇੱਧਰ ਆਉਣੀ ਮੈਨੂੰ ਹੁਸਨ ਹੁੰਦਾ ਵਾ, ਮੈਨੂੰ ਚਾਅ ਚੜਦਾ ਵਾ। ਉਦਾਂ ਚੱਲ ਬੀਬੀ ਨੂੰ ਵੀ ਚਾਹੀਦਾ ਸੀ, ਉਹਦੇ ਕਿਹੜੀ ਵੱਸ ਦੀ ਗੱਲ ਸੀਗੀ। ਤੇ ਕੋਈ ਗੱਲ ਨਹੀਂ, ਉਹ ਵੀ ਧੀਆਂ ਵੀ ਆਪਣੇ ਥਾਂ, ਪੁੱਤ ਵੀ ਆਪਣੇ ਥਾਂ। ਤੇ ਲੱਲਾ ਬੀਬੀ ਹੁਣ ਇੱਥੇ ਹੋਵੇਂ ਤੂੰ ਤੇ ਤੈਨੂੰ ਹੋਵੇ ਪਤਾ ਜਿੱਥੇ ਤੈਨੂੰ ਐਡਾ ਹੁਸਨ ਚੜਦਾ ਸੀਗਾ। ਆ ਹੁਣ ਪੁੱਤ- ਪੁੱਤਾਂ ਤੇਰਿਆਂ ਨੇ, ਪੋਤਿਆਂ ਨੇ ਸਾਡੀ ਕਿਤੇ ਜਾਨ ਸਤਾਈ ਆ, ਸਾਡਾ ਕਿਤੇ ਲਹੂ ਪੀਤਾ ਵਾ। ਜੇ ਇੱਕ ਜਾਣਾ ਕੁੰਦਾ ਮਗਰ ਬੁੱਢੀ ਉਸੇ ਵੇਲੇ ਰੌਲਾ ਪਾਉਂਦੀ ਆ, ਜੇ ਨਿੱਕਾ ਕੁੰਦਾ ਮਨਜੀਤ ਸੁੱਖ ਮਗਰੇ ਹੀ ਰੌਲਾ ਪਾਉਂਦੀ ਆ। ਮੈਂ ਤਾਂ ਇੰਨੀ ਦੁਖੀ ਹੋ ਗਈ ਆ ਨਾ ਕਿਤੇ, ਮੈਂ ਕਿਹਦੇ ਕੋ ਢਿੱਡ ਫੋਲਾਂ ਆਪਣਾ, ਕਿੱਥੇ ਜਾਵਾਂ ਮੈਂ ਹੁਣ। ਬਹੁਤ ਮਨ ਮੇਰਾ ਸੜ ਗਿਆ ਮੇਰਾ ਤੇ। ਜੇ ਕੰਮ ਦੇ ਕੰਮ ਨੂੰ ਕਿਤੇ ਇਹਨਾਂ ਦਾ ਜੀ ਨਹੀਂ ਕਰਦਾ। ਨੀ ਸੁੱਖ, ਸੁੱਖ, ਨੀ ਸੁੱਖ।
ਹੁਣ ਬੁੱਢਰੀ ਨੇ ਬਾਂਗਾ ਦੇਈ ਜਾਣੀ। ਆਉਣੀ ਆ ਮੰਮੀ, ਕੀ ਕਹਿਣਾ ਵਾ ਇੱਥੇ ਹੀ ਦੱਸ ਦੋ। ਹਾਂ ਵੇ ਹੁਣ ਥੋੜੀ ਕੁਸਕਣਾ।
ਇਹਨਾਂ ਨੇ ਖਾ ਹੀ ਲਿਆ ਇਹਨਾਂ ਨੇ ਮੇਰੇ ਨੇ ਮੈਨੂੰ ਕਿਤੇ। ਨੀ ਤੁਹਾਨੂੰ ਨਹੀਂ ਪਤਾ ਲੱਗਦਾ ਆ ਇੰਨੇ ਖਲਾਰੇ ਪਾਏ ਤੁਸੀਂ, ਬਹੁਤ ਮੈਨੂੰ ਦੁਖੀ ਕੀਤਾ ਵਾ ਸੱਚੀ, ਉਸ ਤਰ੍ਹਾਂ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਤੁਸੀਂ ਮੈਨੂੰ।
ਕੀ ਹੋਇਆ ਮੰਮੀ? ਹਾਂ ਮੰਮੀ, ਏਦਾਂ ਨਾ ਤੁਹਾਨੂੰ ਥੋੜਾ ਰੋਣ ਜਾਣਾ ਮੇਰੇ ਸਾਹਮਣੇ ਆਉਂਦਾ, ਵੱਡੀ ਸਾਹਮਣੇ ਤੁਹਾਨੂੰ ਕਦੀ ਆਇਆ ਵੇਖਿਆ ਨਹੀਂ ਮੈਂ ਰੋਣ, ਉਹਦੇ ਅੱਗੇ ਤੁਹਾਡੀ ਪੇਸ਼ ਨਹੀਂ ਚੱਲਦੀ।
ਕੀ ਤੁਸੀਂ ਖਲਾਰਾ ਪਾਇਆ ਇੱਥੇ? ਕੋਈ ਹੁਣੇ ਪ੍ਰਾਹੁਣਾ ਆ ਜੇ ਕਿੱਥੇ ਬਵੇ ਆਣ ਕੇ? ਕੋਈ ਹੈਗਾ ਥਾਂ ਵੇਖਾ ਵੀ ਲੀੜਿਆ ਕੋਈ ਘਰ, ਕੋਈ ਡਰਾਈਵ ਰੂਮ ਕੋਈ ਬਣਾਇਆ ਜਿਹੜਾ ਬਹਿਣ ਖਲੋਣ ਵਾਸਤੇ?
ਤੇ ਕੋਈ ਨਹੀਂ, ਜਦੋਂ ਪ੍ਰਾਹੁਣਾ ਆਊ ਮੈਂ ਵੇਖ ਲੂੰਗੀ। ਤੇ ਹੁਣ ਤੇ ਮੈਂ ਕਰਾਂ, ਮੇਰਾ ਫੋਨ ਆਉਣ ਡਿਆ ਜੇ, ਆਉਂਦੀ ਆ ਮੈਂ। ਹਾਂ
ਸੜ ਜਾਣ ਤੁਹਾਡੇ ਫੋਨ, ਤੁਹਾਡੇ ਤੇ ਫੋਨਾਂ ਨੇ ਖਾ ਲਿਆ। ਇਹਨਾਂ ਫੋਨਾਂ ਨੇ ਆ ਲੜਾਈਆਂ ਟੈਂਟੇ ਸਭ ਕੋ ਫੋਨ ਹੀ ਕਰਾਉਣ ਡਏ ਆ। ਜਦੋਂ ਮਾਸਾ ਮਾਸਾ ਗੱਲ ਜਿਹੜੀ ਜਾ ਜਾ ਕੇ ਉਹਨਾਂ ਨੇ ਮਾਂ ਪਿਓ ਦੇ ਕੰਨਾਂ ਦੇ ਵਿੱਚ ਵਾੜਦੀਆਂ ਜਾ ਜਾ ਕੇ।
ਨਹੀਂ ਹੁੰਦਾ ਮੰਮੀ, ਮੇਰਾ ਜਦੋਂ ਫੋਨ ਵੱਜੇ ਤੇ ਮੇਰੇ ਮਾਂ ਦਾ ਹੀ ਹੁੰਦਾ ਵਾ, ਕਿ ਹੋਰ ਦਾ ਵੀ ਆ ਸਕਦਾ।
ਮਾਂ ਦਾ ਮਾਂ ਦੀ ਗੱਲ ਨਹੀਂ ਆ, ਇਹੋ ਗੱਲਾਂ ਦੱਸ ਦੱਸ ਕੇ ਘਰ ਦੀਆਂ ਨਾ ਸਾਡੇ ਘਰ ਦਾ ਪਾਜ ਕੱਢ ਦਿੱਤਾ ਤੁਸੀਂ। ਤੇ ਉਧਰੋਂ ਸੁਣ ਸੁਣ ਕੇ ਜੋ ਤੁਹਾਨੂੰ ਚੁੱਕਣਾ ਦਿੰਦੀਆਂ ਉਹ ਸਾਡੇ ਸਿਰ ਤੇ ਆਣ ਕੇ ਚੜ੍ਹਦੀਆਂ ਤੁਸੀਂ ਮੁੜ ਕੇ।
ਹੁਣ ਬਸ ਮੈਨੂੰ ਸੁਣਾਈ ਕਰੀ ਜਾਓ।
ਆ ਚੁੱਕ ਲੈ ਲੀੜੇ ਸਾਰੇ ਤੇ ਲੈ ਜਾ, ਆ ਰੂਮ ਹੀਟਰ ਵੀ ਚੁੱਕ ਲੈ, ਉਧਰ ਲੈ ਜਾ, ਉੱਥੇ ਦੂਜੇ ਰੂਮ 'ਚ ਲਾ ਕੇ ਨਾ ਤੇ ਸਾਰੇ ਲੀੜੇ ਉੱਥੇ ਸੁੱਕਣੇ ਪਾਓ। ਇੱਥੇ ਕੋਈ ਆ ਜਾਏ ਤੇ ਕਿੱਥੇ ਬਹਿਣਾ ਵਾ?
ਕਿਹੜਾ ਕੋਈ ਤੁਰਿਆ ਇੰਨੀ ਠੰਡ ਤੇ, ਤੇ ਮੈਂ ਚੁੱਕ ਲੈਣੀ ਆਪਣੇ ਮੁੰਡੇ ਦੇ।
ਕਿਹੜੇ ਤੇਰੇ ਮੁੰਡੇ ਦੇ?
ਗੁਰਵਰ ਦੇ।
ਤੇ ਬਾਕੀ ਬਾਕੀ ਨਿਆਣੇ
ਹੋਰ ਕੀ ਆਪੇ ਆਪਣੇ ਦੋਵਾਂ ਨਿਆਣਿਆਂ ਦੇ ਚੁੱਕਿਆ ਕਿ ਉਹ ਲੈ ਗਈ ਨਾਲ ਦੋਵੇਂ ਤੋਂ ਨਿਆਣੇ ਕੱਪੜੇ ਨੀ ਚੁੱਕ ਸਕਦੀ ਹੈ।
ਜਦੋਂ ਉਹਨੇ ਕੱਲ ਧੋਤੇ ਸੀ, ਉਹਨੇ ਚੁੱਕ ਚੁੱਕ ਕੇ ਧੋਤੇ ਸੀ, ਵਿੱਚੋਂ ਵੰਡ ਵੰਡ ਕੇ ਧੋਤੇ ਸੀਗੇ ਸਾਰੇ ਇਕੱਠੇ ਧੋ।
ਤੇ ਮੈਂ ਜਦੋਂ ਰੋਟੀਆਂ ਪਕਾਈਆਂ, ਮੈਂ ਕਿਹੜੀ ਕੰਮ ਕਰਨ ਡਈ? ਮੈਂ ਵੀ ਸਾਰਿਆਂ ਦੇ ਟੱਬਰ ਦੀ ਰੰਨੀ ਹੁੰਨੀ ਆ।
ਤੇ ਫਿਰ ਹੁਣ ਤੂੰ ਕਿ ਚੁੱਕਣ ਡਈ ਆ ਇਕੱਲੇ ਇਕੱਲੇ ਵਿੱਚੋਂ ਨਿਆਣੇ ਦੇ?
ਮੈਂ ਆਪਣੇ ਮੁੰਡੇ ਚੁੱਕਣੇ, ਮੈਨੂੰ ਇਸੇ ਕੰਮ ਨੂੰ ਤੇ ਆਨੀ ਆ ਵੀ ਮੈਨੂੰ ਅੱਡ ਕਰੋ, ਮੈਂ ਆਪਣਾ ਕੰਮ ਕਰਾਂ ਤੇ ਉਹਨੂੰ ਵੀ ਪਤਾ ਹੋਏ ਵੀ ਮੈਂ ਆਪਣਾ ਕੰਮ ਕਰਕੇ ਜਾਣਾ ਵਾ। ਉਹ ਮੇਰੇ ਸਿਰ ਤੇ ਸੁੱਟ ਕੇ ਚਲ ਗਈ ਆ। ਜੇ ਮੈਂ ਚੁੱਕ ਕੇ ਟਿਕਾ ਵੀ ਦਿੱਤੇ ਤੇ ਉਹਨੇ ਆਣ ਕੇ ਕਿੰਨੀਆਂ ਗੱਲਾਂ ਸੁਣਾਉਣੀਆਂ ਫਿਰ ਮੈਨੂੰ।
ਅੱਡ ਹੋ ਕੇ ਕੀ ਕਰ ਲੋਗੀਆਂ? ਸਾਂਝੇ ਘਰ 'ਚ ਤੇ ਇੰਨਾ ਕੁਝ ਬਣ ਗਿਆ ਵਾ, ਅੱਡ ਹੋ ਕੇ ਕੀ ਜੋੜ ਲੋਗੀਆਂ?
ਤੇ ਅੱਡ ਹੋ ਕੇ ਵੀ ਬਣਾ ਲਾਂਗੇ। ਮੇਰੀ ਗੱਲ ਸੁਣੋ, ਜਦੋਂ ਮੰਮੀ ਉਹਦਾ ਮੈਂ ਪੇਕੇ ਜਾਣ ਦਾ ਨਾਂ ਲੈਂਦੀ ਆ, ਝੱਟ ਦੇਣੀ ਤੁਸੀਂ ਮੈਨੂੰ ਨਾ ਕਰ ਦਿੰਦੇ, ਇਹ ਘਰ ਦਾ ਨਹੀਂ ਸਰਦਾ, ਘਰ ਦਾ ਨਹੀਂ ਸਰਦਾ। ਤੇ ਜਦੋਂ ਉਹ ਪੇਕੇ ਜਾਂਦੀ ਉਦੋਂ ਕਿੱਦਾਂ ਸਰਦਾ? ਉਹ ਤੇ ਜ਼ੋਰ ਨਾਲ ਚੱਲ ਜਾਂਦੀ ਆ।
ਉਹ ਤੇ ਛੇ ਨਹੀਂ, ਉਹ ਤੇ ਛੇ ਮਹੀਨੇ ਗਈ ਤੇ ਬਹਾਨਾ ਲੱਭ ਲਿਆ ਨੇ ਜਾਣ ਦਾ। ਅਜੇ ਉਹਨੂੰ ਮੈਂ ਜਾਣ ਦੇਣ ਲੱਗੀ ਆ ਕਿਤੇ?
ਅ ਜਾਓ ਜਾਓ ਮੰਮੀ, ਤੁਹਾਡੇ ਉਹਦੇ ਵਿੱਚ ਛੇ ਮਹੀਨੇ ਹੀ ਹੁੰਦੇ ਆ।
ਤੇ ਜਾ ਤੂੰ ਵੀ ਚੱਲ ਜਾ, ਤੂੰ ਵੀ ਚਾਅ ਲਾਇਆ ਜਾ ਕੇ।
ਹੂੰ
ਮੈਥੋਂ ਕੀ ਗੱਲ ਰੋਟੀਆਂ ਨਾ ਪੱਕਣਗੀਆਂ? ਝਾੜੂ ਪੋਚਾ ਤੇ ਮੈਂ ਲਾਉਣਾ ਨਹੀਂਗਾ, ਰੋਟੀਆਂ ਹੀ ਪਕਾ ਕੇ ਖਾ ਲਾਂਗੇ।
ਹਾਂਜੀ,
ਕੋਈ ਆਊਗਾ ਪੁੱਛੂਗਾ ਵੀ ਕਿੱਥੇ ਗਈਆਂ ਤੁਹਾਡੀਆਂ ਨਹੁੰਆਂ, ਫੇਰ ਮੈਂ ਦੱਸੂਗੀ ਵੀ ਆਹ ਕਰਤੂਤ ਗਾ ਮੇਰੀਆਂ ਨਹੁੰਆਂ ਦੀ, ਆਹ ਖਲਾਰੇ ਪਾ ਕੇ ਤੇ ਚੱਲ ਗਈਆਂ, ਤੇ ਮੈਂ ਕੀ ਆਖਾਂ?
ਤੇ ਚੱਲ ਜੂ ਮੈਂ ਵੀ ਪੇਕੇ, ਪਰ ਏਦਾਂ ਨਹੀਂ ਮੰਮੀ ਮੈਂ ਜਾਣਾ, ਮੈਨੂੰ ਪਹਿਲਾਂ ਅੱਡ ਕਰੋ, ਅੱਡ ਹੋ ਕੇ ਜਾਣਾ ਮੈਂ। ਏਦਾਂ ਕਾਹਤੋਂ ਜਾਵਾਂ ਮੈਂ?
ਅੱਡ ਨੀਗਾ, ਅੱਡ ਉੱਡ ਨੀਗਾ ਅਸੀਂ ਕਰਨਾ, ਸਾਰੇ ਜ਼ੋਰ ਨਾਲ ਹੋਣਾ ਤੇ ਤੁਹਾਨੂੰ ਦੱਸਿਆ ਨਾ ਅੱਗੇ, ਜਾਓ ਹੋ ਜਾਓ ਫਿਰ।
ਫਿਰ ਮੈਂ ਆਪਣਾ ਕੰਮ ਕਰੀ ਜਾਨੀ, ਮੈਨੂੰ ਕੀ ਲੋੜ ਪਈ ਆ? ਆਹ ਕੱਪੜੇ ਸਾਰਿਆਂ ਦੇ ਚੁੱਕਣ ਦੀ ਆ, ਮੇਰੇ ਮੁੰਡੇ ਦੇ ਲੈ ਜਾਣ ਲੱਗੀ ਮੈਂ। ਚੁੱਕਦੇ ਰਹੋ ਬਾਕੀ, ਤੁਹਾਡੀ ਨਾਲ ਲਾਡਲੀ ਨਾ ਉਹਦੇ ਚੁੱਕੋ ਉਹਦੇ ਨਿਆਣਿਆਂ ਦੇ।
ਲੈ ਵੀ ਇੱਕ ਚੰਗੀ ਆ ਜੇ ਨਾ ਤੇ ਦੂਜੀ ਆਟੋਮੈਟਿਕ ਹੀ ਚੰਗੀ ਆਉਂਦੀ ਆ, ਤੇ ਜੇ ਇੱਕ ਮੂੰਹ ਜ਼ੋਰ ਆ ਗਈ ਆ ਨਾ, ਦੂਜੀ ਆਂਦੀ ਮੈਂ ਨਾ ਪਿੱਛੇ ਰਹਿ ਜਾ ਕਿਸੇ ਗੱਲ ਤੋਂ, ਮੇਰਾ ਨਾਮ ਉੱਚਾ ਹੋਣਾ ਚਾਹੀਦਾ ਜਿੰਨਾ ਚਿਰ ਤੱਕ ਮੈਂ ਜ਼ਿਆਦੀਆਂ ਗੱਲਾਂ ਨਾ ਕੀਤੀਆਂ। ਸਾਡਾ ਹੁਸਨ ਕਾਹਦਾ ਵਾ? ਸਾਡਾ ਤਾਂ ਹੁਸਨ ਤੁਸੀਂ ਰੋੜ ਕੇ ਰੱਖ ਦਿੱਤਾ ਵਾ। ਜਿਨ੍ਹਾਂ ਨੂੰ ਗਰੀਬ ਕਹਿੰਦੇ ਸੀ ਨਾ, ਉਹ ਚੰਗੀਆਂ ਹੋ ਜਾਣਾ ਹੀ। ਉਹ ਉਹ ਗਰੀਬੀ ਜਿਹੜੀ ਉਹ ਚੰਗੀ ਹੋ ਜਾਣੀ ਆ, ਹੁਸਨ ਜਿਹੜਾ ਸਾਡਾ ਡੁੱਬ ਗਿਆ ਵਾ। ਹਮ ਤੇ ਖਾ ਲਿਆ ਤੁਸੀਂ ਰਲ ਮਿਲ ਕੇ। ਮੈਂ ਆਪ ਚੁੱਕਾਂ ਸੱਤ ਸੱਤ ਵਾਰ ਆਪਣੇ ਨਿਆਣਿਆਂ ਦੇ ਲੀੜੇ। ਨੀ ਸ਼ਦੈਣੇ ਹਾਵੀ ਛੱਡ ਜਾ ਇੱਥੇ, ਮੈਂ ਵੀ ਚੁੱਕ ਲੂੰਗੀ। ਇਹ ਮੈਨੂੰ ਭਾਰੇ ਨਹੀਂ ਗੇ, ਮੈਨੂੰ ਸਾਰੇ ਨਿਆਣੇ ਇੱਕੋ ਜਿਹੇ ਮੇਰੇ ਵਾਸਤੇ। ਇਹਨਾਂ ਨੇ ਤੇ ਪਾਤਾ ਗੰਦ ਆਣ ਕੇ।
ਸਬਜ਼ੀ ਬਣਾਉਣ ਦਾ ਹੀ ਬੜਾ ਪੰਗਾ ਵਾ, ਕੋਈ ਲੱਭਦੀ ਨਹੀਂ ਹੈ। ਮੈਂ ਆਖਣ ਡਈ ਮੈਂ ਵੀ ਮੂੰਗਰੇ ਵੇਖ ਕੇ ਉਨੀ ਲੱਗੇ ਹੋਣੇ ਆ, ਚੱਲ ਉਹਦੀ ਸਬਜ਼ੀ ਬਣਾ ਲਾਂਗੇ। ਇਹ ਤਾਂ ਹੈ ਹੀ ਨਹੀਂ। ਇਹਦੇ ਇੱਧਰ ਲੱਗੇ ਦੋ ਤਿੰਨ ਭਲਾ, ਆਹ ਲੱਗੇ ਦੋ ਕੁ। ਸਬਜ਼ੀ ਤੇ ਇਹਦੀ ਬਣਨੀ ਨਹੀਂ ਆ, ਤੇ ਏਦਾਂ ਕਰਦੀ ਆ, ਤੋੜ ਹੀ ਲੈਨੀ ਆ, ਚਟਣੀ ਬਣਾ ਲਾਂਗੇ। ਮਨਪ੍ਰੀਤ ਉੱਧਰ ਗਈ ਵੀ ਹੈਗੀ ਆ ਤਾਈ ਘਰ, ਤੇ ਮੈਂ ਉਹਨੂੰ ਕਹਿਣਾ ਸੀ ਸਗੋਂ ਪੂਤਨਾ ਲੈ ਆਉਂਦੀ ਤੇ ਚਟਣੀ ਬਣਾ ਲੈਣੀ। ਚਟਣੀ ਸਬਜ਼ੀ ਨਾਲੋਂ ਵੀ ਸਵਾਦ ਲੱਗਣੀ। ਚਲ ਏਦਾਂ ਕਰਦੀ ਆ, ਤੋੜ ਕੇ ਲੈ ਜੰਨੀ ਆ, ਫਿਰ ਉਹਨੂੰ ਕਹਿੰਨੀ ਆ ਵੀ ਲੈ ਕੇ ਆ ਪੂਤਨਾ ਤੇ ਫਿਰ ਚਟਣੀ ਬਣਾ ਲਈਏ। ਹੈ ਹੀ ਥੋੜੇ ਜਿਹੇ ਇਹਦੇ।
ਚੱਲ ਵਿੱਚ ਪੂਤਨਾ ਪੈ ਜਾਣਾ, ਗੰਢਾ ਪੈ ਜਾਣਾ, ਟਮਾਟਰ ਪੈ ਜਾਣਾ, ਚੱਲ ਇੰਨੇ ਕੁ ਨਾਲ ਵਧੀਆ ਬਣ ਜਾਣੇ। ਬਾਕੀ ਚੱਲੇ ਹੀ ਇੰਨੇ ਕੁ ਦੇ। ਚੱਲ ਇੰਨੇ ਕੁ ਲੈ ਜਾਂਦੀ ਹਾਂ। ਚਟਨੀ ਤੇ ਬਣੂਗੀ ਨਾ, ਹੋਰ ਕਿੰਨੀ।
ਦੰਦਾ ਦੰਦੀ ਨਹੀਂ ਆ ਦੇ ਦੰਦਾ ਦੰਦੀ।
ਬੰਦ ਨੀ ਤੂੰ ਪੈਸੇ ਕਿੱਥੋਂ ਲਿਆ ਕੇ ਆਈ ਆ?
ਉਹਨਾਂ ਨੇ ਤੁਹਾਡੇ ਦੇਣੇ ਸੀ ਨਾ ਪੈਸੇ ਤੇ ਉਹ ਲੈਣ ਦੇਈ ਸੀ ਤੋਪ ਰਈਆ।
ਅੱਛਾ, ਤੁਸੀਂ ਵੀ ਪੈਸੇ ਵੰਡੇ ਹੁੰਦੇ ਆ।
ਹੂੰ
ਤੁਸੀਂ ਕਦੋਂ ਦੇ ਪੈਸੇ ਵੰਡਣ ਡੇ ਪਏ ਲੋਕਾਂ ਕੋਲੋਂ? ਮੈਂ ਤਾਂ ਆਖਿਆ ਖਰੇ ਤੁਸੀਂ ਮੰਗ ਕੇ ਹੀ ਲਿਆਉਂਦੇ ਜੇ ਪੈਸੇ।
ਨਹੀਂ ਅੱਛਾ, ਤੇ ਪਰ ਕੱਲੇ ਤੁਸੀਂ ਵੰਡਦੇ ਪੈਸੇ ਤੇ ਵੱਡੇ ਅਮੀਰ ਤੁਸੀਂ ਆ, ਇੰਨੀ ਅਕਲ ਹੈ ਨਹੀਂ ਆ, ਆਪਣੀ ਤੱਤ ਨਾਲ ਲੜਦੀ ਰਹਿੰਦੀ ਆ ਤੇ ਉਹਦਾ ਦੱਲਾਂ ਤਿੱਦਾਂ ਕਰਦੀ ਆ।
ਹਾਂ। ਨੀ ਤੂੰ, ਮੈਂ ਕਹਾਂ ਸੱਸ ਨਾਲ ਲੜਦੀ, ਤੂੰ ਬਹੁਤੀ ਆਈ ਸੱਸ ਦੀ, ਸੱਸ ਤੇ ਉਹ ਮੇਰੀ ਆ।
ਧੁੱਪ ਕਰਕੇ ਦੇ ਉਹਨਾਂ ਲੜੀ ਨਾ ਹੁਣ ਤੇ ਤੈਨੂੰ ਮੈਂ ਦੱਸਦਾ ਪਤਾ, ਮੈਨੂੰ ਦੁੱਥਾ ਬੜਾ ਲੱਗਦਾ ਈ, ਉਹ ਮੇਰੀ ਮਾਂ ਵਾ ਉਹ।
ਹੂੰ, ਮਾਂ ਵਾ ਇੱਥੇ ਜਦੋਂ ਤੁਸੀਂ ਲੜਦੀਆਂ ਹੁੰਦੀਆਂ ਸੀ ਤਾਈ ਨਾਨਕੇ, ਉਹ ਦਿਨ ਚੇਤੇ ਭੁੱਲ ਗਏ ਤੁਹਾਨੂੰ?
ਤੇ ਜਿੱਦਾਂ ਮਰਜ਼ੀ ਉਹ ਤਾਂ ਸਾਡੀ ਡੱਲ ਹੁੰਦੀ ਸੀ, ਅਸੀਂ ਤੇ ਲੜ ਵੀ ਸਕਦੀਆਂ, ਅਸੀਂ ਉਹਦੀਆਂ ਧੀਆਂ ਲੱਦਦੀਆਂ ਤੇ ਤੂੰ
ਨਹੀਂ, ਸਾਡੀ ਸੱਸ ਤੁਹਾਡੇ ਨਾਲ ਜਾ ਕੇ ਚੁਗਲੀਆਂ ਕਰਦੀ ਆ ਵੀ ਆਪਾਂ ਲੜਦੇ ਆ।
ਤੂੰ ਤੋਂ ਡਰਿਆ ਕਰਦੀ ਜਦੋਂ ਤੁਸੀਂ ਬੋਲਦੀਆਂ ਦੋ ਦੋ ਤੇ ਸਾਰੇ ਪਿੰਡ ਵਿੱਚ ਸੁਣ ਜਾਂਦਾ।
ਹੂੰ ਹੂੰ, ਸੁਣ ਜਾਂਦਾ। ਪਹਿਲਾਂ ਆਪ ਤੇ ਬੋਲਣਾ ਸਿੱਖ ਲੈ ਚੱਜ ਸਵਾਦ ਨਾਲ।
ਬੋਲਣਾ ਆਉਂਦਾ ਵਾ, ਤਿੱਤਰ ਨਹੀਂ ਦਈ, ਬੋਲਣ ਨਹੀਂ ਦਈ ਹੈ ਤੈਨੂੰ ਤਮਦ ਆਉਣ ਨਹੀਂ ਦਈ ਹੈ ਤੈਨੂੰ ਤਾਰੀ।
ਕੀ ਕਰਨ ਡਈ ਆ? ਹੂੰ, ਸਾ ਮੈਨੂੰ ਤੇ ਆਉਂਦੀ ਤੇ ਬਾਕੀਆਂ ਨੂੰ ਕਿੱਦਾਂ ਸਮਝਾਉਂਗੀ?
ਹੂੰ
ਹੁਣ ਸਹੁਰੇ ਜਾ ਕੇ ਵੇਖਦੇ ਕੀ ਰੰਗ ਲੰਨੀ ਆ।
ਦੇਤੀਆਂ ਕਿਉਂ ਨਹੀਂ ਤਮਦ ਆਉਂਦੀ, ਤਾਰੀ ਤਮਦ ਆਉਂਦੀ ਆ।
ਹੂੰ, ਜ਼ਿਆਦੀ ਆਉਂਦੀ ਕੁਛ ਟਿਕ ਜਿਆ ਕਰ ਕਿਤੇ ਘਰ ਵੀ।
ਹਾਂ
ਸੌ ਰੁਪਈਆ ਮੰਗ ਕੇ ਹੀ ਲਿਆਈ ਆ, ਹੋਰ ਤੇ ਕੁਛ ਕਰਕੇ ਨਹੀਂ ਆਈ।
ਧੁੱਪ ਕਰਕੇ ਨਾ ਹੁਣ
ਮੈਨੂੰ ਸਾਰਾ ਪਤਾ ਤੁਹਾਡਾ, ਭੁਲੇਖਾ ਮੈਨੂੰ ਤੁਹਾਡਾ ਭਲਾ।
ਤੇ ਮੰਦ ਲਾਈ ਹੋਊਗੀ ਤੂੰ, ਧੁੱਪ ਕਰਕੇ ਦੇ ਹੁਣ ਮੇਰੀ ਉਹਨਾਂ ਲੜੀ ਤੇ ਤੂੰ ਦੇਖ ਲਈ, ਤੂੰ ਤੇਰਾ ਬਣਦਾ ਤੀ ਆ।
ਜਾ ਜਾ ਜਾ, ਤੁਰੀ ਜਾ, ਵੇਖ ਲਈ।
ਕੀ ਗੱਲ ਆ? ਨੀ ਤੂੰ ਕਿਉਂ ਲੜੀ ਜਾਣ ਡਈ ਆਪਣੀ ਭਾਬੀ ਨਾਲ?
ਆ ਬੋਲਣ ਡਈ ਆ।
ਧੁੱਪ ਕਰ ਜਾ, ਦੋਰੂ ਦਾ ਦਲਾਮ
ਕੀ
ਨੀ
ਬੋਲਦਾ ਰਹਿੰਦਾ, ਦੋਰੂ ਦਾ ਦਲਾਮ।
ਵੇਖ ਲੋ ਕਿੱਦਾਂ ਮੂੰਹ ਫੱਟ ਹੋਈ ਏ ਵੀ,
ਕੀ ਤੋਰੂ ਤੋਰੂ ਲਾਈ ਆ?
ਹੂੰ
ਆਂਦੇ ਚੋਰੂ ਦਾ ਗੁਲਾਮ।
ਤੇ ਦੋਰੂ ਦਾ ਦਲਾਮ ਹੀ ਆ, ਹੋਰ ਕੀ ਆ ਇਹ?
ਤੈਨੂੰ ਬੋਲਣਾ ਬਾਲਣਾ ਨਹੀਂ ਸਿਖਾਇਆ ਕਿਸੇ ਨੇ?
ਤੈਨੂੰ ਤਾਂ ਤਾਇਆ ਤੈਨੇ ਲੜਦਾ ਰਹਿਣਾ ਆਪਣੀਆਂ ਭੈਣਾਂ ਦੇ ਨਾਲ, ਆਪਣੀ ਮਾਂ ਦੇ ਨਾਲ, ਆਪਣੇ ਭਰਾ ਦੇ ਨਾਲ ਲੜਦਾ ਰਹਿਣਾ।
ਵੇਖ ਲਾ, ਪਤਾ ਮੈਨੂੰ ਕੁੱਖ ਨਹੀਂ ਲੱਗਦਾ, ਤੂੰ ਜੋ ਮਰਜ਼ੀ ਬੋਲੀ ਜਾ, ਇੱਥੋਂ ਦੀ ਲੰਘੀ ਜਾਂਦਾ ਕੰਨਾਂ ਲਾਗੋਂ ਹੀ।
ਹਾਂ
ਹਾਂ, ਤੇ ਵਗੇ ਤੋਂਦੇ ਵੀ ਨਹੀਂ ਹੁੰਦੇ, ਤਮਦਦੇ ਵੀ ਨਹੀਂ ਹੁੰਦੇ।
ਆਹੋ,
ਜਿਹੜੇ ਜਨਾਨੀਆਂ ਦੇ ਮਦਦ ਲਾ ਕੇ ਆਪਣੇ ਭੈਣਾਂ ਭਰਾਵਾਂ ਦੇ ਨਾਲ, ਆਪਣੀ ਮਾਂ ਪਿਓ ਨਾਲ ਲੜਨ ਨਾ, ਉਹ ਨੀ ਤਮਦਦੇ ਹੁੰਦੇ, ਦੋਰੂ ਦੇ ਦਲਾਮ ਹੀ ਹੁੰਦੇ ਆ।
ਹਾਂ, ਤੇ ਵੇਖਦੇ ਭਲਾ ਤੂੰ ਜਾ ਕੇ ਆਪਣੇ ਬੰਦੇ ਦੇ ਮਗਰ ਲੰਨੀ ਆ ਕਿ ਨਹੀਂ।
ਹਾਂ
ਨਾਲੇ ਆਪਾਂ ਕਿਹੜਾ ਲੜਨ ਡਏ ਆ? ਤੈਨੂੰ ਤਾਂ ਉਦਾਂ ਹੀ ਝੂਠੀਆਂ ਖਬਰਾਂ ਮਿਲਦੀਆਂ ਰਹਿੰਦੀਆਂ ਆ।
ਉਹਨਾਂ ਦਾ ਮੂੰਹ ਹੀ ਸੀ ਦੇਣਾ ਪੱਕਾ ਹੀ, ਵੇਖੀ।
ਤੀਂ ਦੇਣਾ ਇੱਥੇ ਤੂੰ ਤੇ ਤੂੰ ਇਹਨੂੰ ਤੋ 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 ਤਲਾਤੋ ਨੂੰ ਤੂੰ ਅਤਰੋ ਤਤਰੋ ਵਾਂਗੂ
ਆਹੋ, ਜਦੋਂ ਉਹਨਾਂ ਨੂੰ ਸਮਝ ਹੀ ਨਾ ਆਈ ਤੇ ਉਹਨੇ ਸੀਣਾ ਹੀ ਆ।
ਕੀ ਆ ਆਪਾਂ ਕੀ ਆ?
ਲਾਂਦਾ ਪੈਂਦੇ ਆ। ਅਤਰੋ ਤਤਰੋ।
ਤੇ ਤੂੰ ਮਿੱਤਰੋਂ ਫਿਰ ਤੂੰ ਕਿਹੜੀ ਘੱਟ ਵਾ? ਤੂੰ ਇੱਧਰ ਦੀ ਖਬਰ ਉੱਧਰ ਲੈਣੀ, ਉੱਧਰ ਦੀ ਖਬਰ ਇੱਧਰ ਲੈਣੀ।
ਹਾਂ,
ਮੈਂ ਤੇ ਤਬਰਾਂ ਰੱਖਣੀਆਂ ਹੀ ਆ।
ਕੰਧਾਂ ਨਾਲ
ਹਾਂ
ਹੂੰ, ਕੰਧਾਂ ਨਾਲ ਤੇ
ਅਲੱਗ-ਅਲੱਗ ਸੁਣਦੀ ਰਹਿੰਦੀ ਗੱਲਾਂ।
ਨਹੀਂ ਓਦਾਂ ਵੇਖ, ਮੇਰੀ ਗੱਲ ਸੁਣ, ਤੇਰਾ ਜ਼ੋਰ ਸਾਡੇ ਤੇ ਚੱਲਦਾ, ਵੱਡੀ ਨੂੰ ਤੇ ਤੂੰ ਕੁਛ ਕਹਿੰਦੀ ਨੀ, ਭਾਬੀ ਨੂੰ ਵਾਹਵਾ ਤੈਨੂੰ ਨਠਾਉਂਦੀ ਹੁੰਦੀ ਵੈਸੇ।
ਲੱਦਣ ਦੀ ਲੋੜ ਹੀ ਨਹੀਂ ਪੈਂਦੀ। ਤੂੰ ਨਹੀਂ ਦਿੰਦੀ।
ਹਾਂ, ਉਹਦੇ ਤੇ ਤੂੰ ਡਰਦੀ ਫਿਰਦੀ ਉਹਦੇ ਕੋਲੋਂ।
ਹੂੰ, ਦਾਦੀ ਨਹੀਂ ਫੇਰਦੀ ਮੈਂ ਥੋੜੀ ਥੋੜੀ ਇੱਜ਼ਤ ਦਾਦੀ ਤੁਹਾਡੀ।
ਹੂੰ, ਨਾ ਇੱਜ਼ਤ
ਹੂੰ,
ਇੱਜ਼ਤ ਕਰਦੀ
ਹੀ ਕਰਨ ਡਈ ਹੁਣ ਤੂੰ।
ਤੇ ਤੁਹਾਨੂੰ ਤਰਾਉਣੀ ਨਹੀਂ ਆਉਂਦੀ।
ਐਡੀ ਜ਼ਬਾਨ ਵੇਲ, ਹਲੇ ਵਿਆਹੁਣ ਵਾਲੀ ਤੂੰ ਨਾ ਕਰਿਆ ਕਰ ਏਦਾਂ, ਅੱਡੇ ਲਾਇਆ ਕਰ।
ਹਾਂ ਹਾਂ, ਆ ਪਰੇ ਹੋਵੋ, ਮੈਂ
ਤੇ ਮੈਂ ਤਲੀ ਦਾਣਾ ਵਾ, ਤੁਸੀਂ ਇੱਥੇ
ਚੱਲ ਜਾਣਾ ਉੱਥੇ ਵੀ ਫੇਰ ਸਾਨੂੰ ਹੀ ਸੱਦਿਆ ਕਰਨਾ, ਆਈ ਵੀਰ ਫੈਸਲਾ ਕਰਾਈ, ਆਈ ਫੈਸਲਾ ਕਰਾਈ।
ਥਾਂ ਹੁਣ ਜਾਣਾ ਵਾ। ਜੋ
ਉਹ ਦਾ ਦਾ ਭੁੱਲ ਦੋ ਆ ਦਿਨ ਨਹੀਂ ਹੋਣੇ ਤੇ ਇਹ ਦਿਨ ਕਦੇ ਨਹੀਂ ਹੋਣੇ ਦੋ।
ਹਾਂ ਹਾਂ, ਗਾਣੇ ਵੇਖ ਲੈ ਕਿੱਦਾਂ ਰੱਟੇ ਈ ਉਹ ਵੀ ਨੀ ਸਿੱਧੇ ਰੱਟੇ, ਉਹ ਵੀ ਪੁੱਠੇ।
ਆਹੋ ਆਉਣੇ ਨਹੀਂ ਇੱਥੇ। ਹਾਂ, ਸਾਡੇ ਭਾ ਦਾ ਸਿਆਪਾ ਪਾਉਣ ਨੂੰ ਬਾਅਦ ਚ।
ਹਾਂ
ਲੈ ਇਹਨੂੰ ਘੱਲਿਆ ਸੀ ਪੈਸੇ ਲੈਣ ਤੇ ਉਹ ਜਾ ਕੇ ਤੇ ਲੜਨ ਡਈ ਆ। ਇਹਦਾ ਵੀ ਕੋਈ ਨਹੀਂ ਹਾਲ, ਕੱਲੀ ਦਾ ਕੋਈ ਕੇ ਕੰਮ ਆ ਤੇ ਕਰਦੀ ਕੋਈ ਕੰਮ ਆ, ਇਹਦੀ ਵੀ ਨਹੀਂ ਸਮਝ ਲੱਗਦੀ। ਕੀ ਲੋੜ ਆ ਨਾ ਘਰ ਤੇ ਅੱਗੇ ਤਮਾਸ਼ਾ ਲੱਗਾ ਰਹਿੰਦਾ ਤੇ ਹੋਰ ਜਾ ਕੇ ਸਵਾਦ ਲੈਣ ਡਈ। ਦਫਾ ਹੁੰਦੇ ਆਪੇ ਲੜ ਲੁੜ ਕੇ ਆ ਜੂਗੀ।
ਨਾ ਕੋ ਤੁਹਾਨੂੰ ਉਹ ਕਹਿ ਗਈ ਆ, ਤੁਸੀਂ ਅੱਗੇ ਉਹਨੂੰ ਕੁਛ ਨਹੀਂ ਕਿਹਾ ਹੈ? ਰੱਖਦੇ ਹਾਂ ਉਹਦੇ ਦੋ ਕੰਨਾਂ ਤੇ, ਭੈਣ ਹੀ ਨਿੱਕੀ ਹੀ।
ਮੇਰਾ ਤੇ ਜੀ ਕਰਦਾ ਇਹਦੀ ਨਾ ਮੈਂ ਗੋਤੀ ਫੜ ਲਾਂ ਇਹਦੀ, ਫੜ ਕੇ ਇਹਨੂੰ ਮਧੋਲਾਂ ਚੰਗੀ ਤਰ੍ਹਾਂ।
ਫੜ ਤੇ ਮੈਂ ਲੈਣੀ ਸੀ ਗੁੱਤ, ਗੁੱਤ ਤੇ ਮੈਂ ਫੜਨ ਲੱਗੀ ਸੀ।
ਨਹੀਂ, ਦੁੱਧ ਦੁੱਧ ਤੁਸੀਂ ਏਦਾਂ ਹੀ ਫੜ ਲਓ। ਮੈਂ ਉਹ ਉੱਥੇ ਦਹੀਂ ਮੋੜ ਤੇ ਆਈ, ਮੈਂ ਤੇ ਤੁਹਾਨੂੰ ਕਿਹਾ ਏਦਾਂ ਬੋਲਦੀ ਜਿੱਦਾਂ ਲੋ ਦੁੱਧ ਪੀਤਾ ਲੱਦਾ ਹੁੰਦਾ ਉਹ ਉੱਥੇ ਦਾ ਤੇ ਤੂੰ ਫੜ ਫੜ ਤੇ ਦੱਤ, ਤੂੰ ਫੜ ਤੇ ਦੱਤ ਦੁੱਧ, ਤੈਨੂੰ ਮੈਂ ਦਿੱਤਾ ਪਤਾ।
ਹਾਂ ਤੇ ਆਪਾਂ ਕਿਹੜਾ ਡਰਦੇ ਆ, ਆਪਾਂ ਚੁਗਲੀ ਕਰਨ ਡਏ ਸੀ। ਉਹ ਮੈਂ ਨਹੀਂ ਫੜਦੀ, ਮੇਰਾ ਤੇ ਫੇਰ ਢੋਲ ਵੱਜ ਜਾਣੇ ਸਾਰੇ ਵੀ ਮੈਂ ਗੁੱਤ ਫੜੀ ਆ।
ਹੂੰ,
ਹਾਂ,
ਉਹ ਚੱਲ ਚੱਲ, ਇਹਦੇ ਨਾਲ ਮੱਥੇ ਲੱਗਦੀ ਰਿਹਾ ਕਰ।
ਉਹ ਮੈਂ ਥਾਂ ਹੁਣ ਜਾਣਾ ਸੀ।
ਇਹਦੀ ਵੀ ਦੁੱਤ ਹੈ, ਇਹਦੀ ਦੋ ਤਿੰਨ ਦਿੱਤੀ ਤੇ ਸੱਦਿਆ ਤਾਰ ਇਹਦੇ।
ਜਾ
ਹਾਂ
ਹੂੰ, ਤਮਦ ਲੱਦ ਦੇ ਨੂੰ
ਜਾ, ਆ ਵੇਲਾ ਹੱਥ ਜੋੜੇ, ਤੂੰ ਲੜਾਈ ਪਾ ਦੇਣੀ ਆ, ਉਹ ਬੁੱਢੇ ਨੇ ਮੇਰੇ ਦੁਆਲੇ ਆਣ ਕੇ ਦੁਆਲੇ ਹੋ ਜਾਣਾ ਵਾ ਬਾਅਦ ਚ।
ਵੇਖਦੇ ਭਲਾ ਤੇਰਾ ਬੰਦਾ ਤੈਨੂੰ ਛੱਡਦਾ ਵਾ?
ਜਾ ਜਾ, ਤੁਰੀ ਜਾ, ਕੰਮ ਕਰ ਤੂੰ ਵੀ ਆਪਣਾ, ਨਾ ਕਰ ਸਾਡੇ ਨਾ ਲਾਓ,
ਤੇ ਤਾਂ ਤੇਰੀ ਤੈਨੂੰ ਅਤਲ ਆਉਂਦੀ ਆ। ਅਤਲ ਤੇ
ਜਿੱਧਰ ਗੱਲ ਕਰਨੀ ਉਧਰ ਕਰ ਨਹੀਂ ਸਕਿਆ ਤੇ ਮੇਰੇ ਨਾਲ ਆਣ ਕੇ ਡਿਆ ਗੱਲ ਕਰਨ ਲੜਦਾ।
ਨਾ ਕਰ।
ਅਤਲ ਤੇ ਤਾਂ ਦੇ ਇਹਨੂੰ, ਇਹਨੂੰ ਤੇ ਤਾਰੀ ਉਮਰ ਹੀ ਨਹੀਂ ਅਤਲ ਆਈ।
ਤੈਨੂੰ ਤੇ ਬਹੁਤ ਆਣਾ, ਜਾ ਤੁਰੀ ਜਾ।
ਜਾ ਧੁੱਪ ਤਰ ਤੇ ਧਾਰੂ ਲਾ।
ਹਾਂ ਜਾ ਤੁਰੀ ਜਾ, ਹੋਰ ਨਾ ਇੱਥੇ ਕੰਮ ਕਰਾ ਕੇ ਬਹਿ ਜੀ ਕਿਤੇ ਕੋਈ।
ਕਿੰਨਾ ਤੋਣਾ ਲੱਦਣ ਦਿਆ ਪੌਣੇ ਨੂੰ ਇਦਾਂ ਦਾ ਦੇਣਾ ਸੀ, ਪਰ ਉਹਨੂੰ ਪਤਾ ਹੀ ਨਹੀਂ ਆ। ਚੱਲ ਤੋਂ ਹੀ ਨਹੀਂ ਉਹਨਾਂ ਤੋਂ ਹੋਣਾ ਹੀ ਆ ਤੇ ਆਪੇ ਬਾਬਾ ਦਊ ਤੁਹਾਨੂੰ।
ਕੁੜੀਏ, ਤੂੰ ਕਾਹਨੂੰ ਬੋਲਣਾ ਸੀ ਉਹਦੇ ਨਾਲ, ਆਡਾ ਲਾਉਣਾ ਸੀ? ਮੈਂ ਸੁਣ ਤੇ ਸਭ ਕੁਝ ਡਿਆ ਸੀ।
ਤੋਂ ਜਦੋਂ ਉਹ ਤੁਹਾਨੂੰ ਗੱਲਾਂ ਦੱਸਦੇ, ਮੈਨੂੰ ਦੁੱਤਾ ਬੜਾ ਦੱਸਦਾ ਈ।
ਚੱਲ ਬਹਿ ਜਾ ਮੇਰਾ ਪੁੱਤ, ਮੈਂ ਤਾਂ ਹੀ ਤੈਨੂੰ ਆਖਣਾ, ਮੈਂ ਤਾਂ ਨਹੀਂ ਵਿੱਚ ਬੋਲਿਆ, ਮੈਂ ਕਿਹਾ ਮੁੜ ਕੇ ਉਹ ਵੀ ਬੋਲੂਗੀ ਤੇ ਮੇਰਾ ਫੇਰ ਬੁਲਾਰਾ ਕਰਾਊਗੀ ਉਹ।
ਹਾਂ ਆ ਤੁਸੀਂ ਤੇ ਭਾਵੇਂ ਤੁੱਪ ਰਿਆ ਕਰੋ, ਪਰ ਮੈਂ ਮੇਰੇ ਤੋਂ ਨਹੀਂ ਗੱਲਾਂ ਦੁੱਲਾਂ ਤੁਨੀਆਂ ਦੰਦੀਆਂ
ਚੱਲ ਬਹਿ ਜਾ। ਹੋਇਆ ਕੀ ਗੱਲ ਸੀ?
ਐ।
ਨਹੀਂ ਐਵੇਂ ਕੀ, ਫਿਰ ਵੀ ਕੋਈ ਗੱਲ।
ਕਿਉਂ ਤਲ ਤਾਂ ਨਾਲ ਲੜੇ ਨਹੀਂ ਐ?
ਆਹੋ।
ਆਹੋ, ਤੇ ਮੈਨੂੰ ਦੁੱਤਾ ਬੜਾ ਚੜਿਆ। ਮੈਂ ਤੇ ਮੰਮੀ ਨੂੰ ਤਲ ਹੀ ਕਿਹਾ, ਮੈਂ ਮੈਨੂੰ ਦਾਲਾਂ ਦੇ ਲੜ ਤੇ ਆ ਲੈਣ ਦੇ।
ਪੁੱਤ ਮੈਂ ਤੇ ਆਪ ਬੜਾ ਔਖਾ, ਕਰੀਏ ਕੀ ਹੁਣ, ਕਿਹਨੂੰ ਦੱਸੀਏ ਆਪਣਾ ਦੁੱਖ?
ਹੂੰ।
ਅਸੀਂ ਤੇ ਜ਼ੀਰੋ ਹੋਏ ਪਏ ਆ।
ਮੈਨੂੰ ਦੱਸਿਆ ਕਰੋ ਨਾ, ਮੈਂ ਇਹਨਾਂ ਨੂੰ ਇਹਨੂੰ ਚੰਗਾ ਵੇਖੀ ਧਮਕਾਉਂਦੀ ਫਿਰ।
ਪੁੱਤ ਤੂੰ ਨਾ ਕਦੇ ਆਪਣੇ ਉੱਥੇ ਜਾ ਕੇ ਕਰੀ ਸਹੁਰੇ ਏਦਾਂ, ਚੰਗਾ?
ਉਹ ਤੇ ਤੇਰੀ ਮੈਂ ਤਾਂ ਨਹੀਂ ਤੇਰਾ ਤੈਨੂੰ, ਮੈਂ ਤਾਂ ਬੜੇ ਪਿਆਰ ਨਾਲ ਦਿਆ ਜਾਣਾ।
ਹਾਂ, ਲੜੀਦਾ ਨਹੀਂ ਹੁੰਦਾ ਪੁੱਤ, ਕੰਮ ਕਰੀਦਾ ਹੁੰਦਾ। ਜਿਹੜਾ ਸੱਸ ਸਹੁਰਾ ਆਖੇ ਨਾ ਪੁੱਤ, ਉਹਨਾਂ ਨੂੰ ਮਾਂ ਪਿਓ ਬਣਾ ਕੇ ਜੋ ਵੀ ਉਹ ਗੱਲ ਕਰਨ ਉਹਨਾਂ ਦੀ ਗੱਲ ਮੰਨਣੀ ਆ।
ਹੂੰ।
ਉਹਨਾਂ ਨੂੰ ਪੁੱਛ ਕੇ ਤੁਰਨਾ ਜਿੱਥੇ ਜਾਣਾ।
ਮੈਂ ਤਾਂ
ਜੇ ਤੈਨੂੰ ਇੱਥੇ ਆਉਣਾ ਹੋਵੇ ਤੂੰ ਉਹਨਾਂ ਨੂੰ ਪੁੱਛ ਕੇ ਆਉਣਾ ਵੀ ਮੈਂ ਚੱਲ ਜਾ ਮੰਮੀ।
ਹੂੰ ਠੀਕ ਆ।
ਹਾਂ, ਮੇਰਾ ਪੁੱਤ ਇਹ ਆ ਵੀ ਉਲਾਂਭਾ ਨਾ ਕੋਈ ਆ ਮੇਰੇ ਪੁੱਤ ਦਾ, ਚੰਗਾ? ਹਾਂ।
ਨਹੀਂ ਤੋਈ ਵੀ ਨਹੀਂ ਆਉਣਾ, ਤੁਸੀਂ ਦੀਤਨਾ ਵਾ ਵੀ ਤੋਈ ਲਾਮਾ ਆਵੇ, ਪਰ ਆਉਣਾ ਹੀ ਨਹੀਂ ਤੋਈ ਵੀ।
ਨਹੀਂ ਪੁੱਤ, ਅਸੀਂ ਕਿਉਂ ਉਡੀਕਣਾ ਉਲਾਂਭਾ?
ਹਾਂ।
ਅਸੀਂ ਤੇ ਆਂਦੇ ਆ ਵੀ ਧੀਆਂ ਵੱਲੋਂ ਸਾਨੂੰ ਨਾ ਸਦਾ ਸੁੱਖ ਦੀ ਹਵਾ ਆਵੇ, ਠੰਡੀ ਆਵਾਜ਼ ਆਵੇ ਤੇ ਸਾਡਾ ਮਨ ਵੀ ਖੁਸ਼ ਰਹੇ ਪੁੱਤ ਤੁਹਾਡੇ ਵੱਲੋਂ। ਤੇ ਸਾਨੂੰ ਇਸ ਗੱਲ ਦਾ ਬੜਾ ਚਾਅ ਵਾ, ਚੱਲ ਚੰਗਾ ਹੋ ਗਿਆ, ਰਿਸ਼ਤਾ ਹੋ ਗਿਆ ਵਾ, ਸੋਹਣੇ ਲੱਭ ਗਏ ਆ, ਵਧੀਆ ਹੋਇਆ।
ਹਾਂ।
ਸਾਨੂੰ ਇਸ ਗੱਲ ਦਾ ਨਹੀਂ ਕੋਈ ਗੱਲ ਵੀ ਹੈਗੀ। ਤੇ ਮੈਂ ਤੇ ਤਾਂ ਨਹੀਂ ਬੋਲਣ ਡਿਆ, ਮੈਂ ਕਿਹਾ ਇਹ ਰਾਤੀ ਬੋਲੇ ਤੇ ਮੈਂ ਤਾਂ ਹੀ ਨਹੀਂ ਗਿਆ ਵੀ ਕੱਲ੍ਹ ਤੇ ਬੋਲਣ ਡੇ ਸਾਡੇ ਨਾਲ ਇਹ।
ਹਾਂ। ਠੀਕ ਆ।
ਆਹੋ, ਇਹ ਅੱਡ ਨੂੰ ਆਖੀ ਜਾਂਦੇ ਈ, ਸਾਨੂੰ ਅੱਡ ਕਰਦੇ, ਅੱਡ ਕਰਦੇ, ਤੇ ਅੱਡ ਕਿਹਦੇ ਨਾਲ ਹੁਣ, ਤੇ ਕਿਹਦੇ ਨਾਲ ਅੱਡ ਹੋਣਗੇ ਪਤਾ ਲੱਗੇ ਨਾ।
ਆ ਤੂੰ ਤੇ ਤਾਦੇ ਪਰਾਂ। ਆਪੇ ਜਦੋਂ ਜਦੋਂ ਦੋ ਦਿਨ ਫਿਰ ਜਦੋਂ ਤਾਰਾ ਤਾਰਾ ਤੰਮ ਤਾਨਾ ਪਿਆ ਨਾ, ਆਪੇ ਫੇਰ ਇਹਨਾਂ ਨੇ ਕਹਿਣਾ ਸਾਨੂੰ ਤੱਥੀਆਂ ਤਾਦੇ, ਸਾਨੂੰ ਤੱਥੀਆਂ ਤਾਦੇ, ਫੇਰ ਤਰੀ ਨਾ ਇਹਨਾਂ ਨੂੰ।
ਹੁਣ ਵੇਖ, ਹੁਣ ਵੇ ਬਲਜੀਤ ਕੰਮ ਕਰਦੀ ਆ ਨਾ, ਚਲੋ ਮਾੜਾ ਮੋਟਾ ਕਰਦੀ, ਉਹ ਤੇ ਕੋਈ ਨਾ ਕੋਈ ਕਰਦੀ ਆ।
ਹੂੰ। ਉਹ ਵੀ ਬੜੀ ਲੜਾਈ ਕਰਦੀ ਆ।
ਉਹ ਹੈਗੀ ਆ ਤੇ ਚਲ ਹੁਣ ਉਹ ਤਾਂ ਉਹ ਗੱਲ ਵੀ ਆਪਣਾ ਝੱਗਾ ਚੁੱਕਿਆ ਆਪਣਾ ਹੀ ਢਿੱਡ ਨੰਗਾ।
ਹੂੰ।
ਇਹ ਵੇਖ ਗੋਹੇ ਨੂੰ ਕਿਤੇ ਹੱਥ ਨਹੀਂ ਲਾਉਂਦੀਆਂ ਹੈ ਪਾਥੀ, ਤੇ ਜੇ ਅੱਡ ਹੋ ਗਈਆਂ ਤੇ ਇਹਨਾਂ ਨੇ ਡੰਗਰਾਂ ਦੇ ਮਗਰ ਗੋਹਾ ਨਹੀਂ, ਕਿਸੇ ਵੇਲੇ ਮਹੀਂ ਦੇ ਮਗਰ ਗੋਹਾ ਨਹੀਂ ਇਹਨਾਂ ਰਹਿਣ ਦੇਣਾ।
ਤੂੰ ਹੀ ਨਾ ਦਾ।
ਇਹਨਾਂ ਡੀਕਣਾ ਵੀ ਕਿਹੜਾ ਵਾਲਾ ਮੱਝ ਗੋਹਾ ਕਰੇ ਤੇ ਦੌਦਾ ਪਾਥੀ ਪੱਥੀਏ, ਕਿਹੜਾ ਵਾਲਾ ਗੋਹਾ ਕਰੇ ਤੇ ਪਾਥੀ ਪੱਥੀਏ, ਤੇ ਹੁਣ ਵੇ ਹੱਥ ਨਹੀਂ ਲਾਉਂਦੀਆਂ।
ਹੂੰ। ਉਹਦਾ ਉਹਦਾ ਨਾ ਜਦੋਂ ਉਹ ਲੜ ਪੈਂਦੀ ਆ ਤੁਸੀਂ ਤਿੰਨੇ ਉਹ ਨੀ ਤੰਦੀ, ਜਦੋਂ ਇਹ ਲੜ ਪੈਂਦੀ ਤੁਸੀਂ ਤਿੰਨੇ ਉਹ ਤੰਦੀ, ਇਹ ਨੀ ਤੰਦੀ, ਤੰਦੀਆਂ ਦੋਵੇਂ ਨੀ ਹੈਦੀਆਂ। ਚਿੱਟੀ ਦੀ ਦਾਗੀ ਉਹ।
ਉਹ ਤਾਂ ਕਿਹਨੂੰ ਸਲਾਈਏ ਤੇ ਕਿਹਨੂੰ ਨਿੰਦਾ ਨਿੰਦਾ ਮੈਂ ਕੀ ਕਰਾਂ ਮੈਂ?
ਹੂੰ। ਮੈਨੂੰ ਤਾਂ ਦੋਨੇ ਨੀ ਤੰਦੀਆਂ ਲੱਗਦੀ।
ਆ ਹੁਣ ਰੋਟੀ ਤੇ ਖਾਣੀ ਹੋਈ ਨਾ ਪੁੱਤ। ਆ ਕੀ ਕਰਨਾ ਵਾ?
ਮੰਮੀ ਕੀ ਕਰਨ ਡੇ ਜੇ?
ਅੰਨ ਪਾਣੀ ਪੁੱਤ ਡਈ ਆਂ ਕਰਨ।
ਹੂੰ, ਹੋ ਗਿਆ ਵਾ?
ਹਾਂ, ਹੋ ਗਿਆ ਵਾ।
ਠੀਕ ਆ।
ਤੇ ਉਹ ਸਿੰਦੂ ਦਾ ਫੋਨ ਆਇਆ ਸੀਗਾ, ਉਹ ਪੇਕੇ ਆਪਣੇ ਗਈ ਆ।
ਕੀ ਆਂਦੀ, ਕੀਤੀ ਗੱਲ ਮੇਰੇ ਵਿਆਹ ਦੀ?
ਹਾਂ, ਉੱਥੇ ਕੀਤੀ ਗੱਲ ਮੈਂ।
ਹੂੰ।
ਤੇ ਉਹ ਆਪਣੇ ਭਰਾਵਾਂ ਦੀ ਉਹਨੇ ਸਲਾਹ ਲਈ ਆ ਤੇ ਉਹ ਕਹਿੰਦੀ ਆ ਵੀ ਮੈਂ ਇੱਕ ਜਵਾਈ ਘਰ ਰੱਖਣਾ ਵਾ।
ਹੂੰ। ਜਵਾਈ ਘਰ ਰੱਖਣਾ?
ਹਾਂ।
ਇਹ ਕੀ ਗੱਲ ਹੋਈ?
ਤੇ ਉਹ ਮੈਂ ਤਾਂ ਆਖਿਆ ਸੀ ਚਲੋ ਵੀ ਦੂਸਰਾ ਮਨਜੋਤ ਆਂਦੀ ਇੱਕ ਨੂੰ ਰੱਖਣਾ, ਭਾਵੇਂ ਵੱਡਾ ਰਹਿ ਪਏ ਤੇ ਭਾਵੇਂ ਨਿੱਕਾ ਰਹਿ ਪਏ।
ਉਹ ਮਨਜੋਤ ਨੂੰ ਘੱਲ ਦੋ ਫਿਰ ਕੇ।
ਨਹੀਂ, ਮਨਜੋਤ ਨੂੰ ਨਹੀਂ ਮੈਂ ਘਲਾਉਣਾ ਹੈਗਾ।
ਹੂੰ।
ਤੇ ਉੱਥੇ ਵੀ ਚੰਗਾ ਚਾਹੀਦਾ ਵਾ ਵੀ।
ਤੂੰ ਚੱਲ ਜਾ, ਤੂੰ ਕੀ ਕਰਨਾ ਇੱਥੇ?
ਚੰਗਾ ਚਾਹੀਦਾ, ਇਹ ਮਾੜਾ ਵਾ?
ਆਹੋ, ਤੇ ਗੱਟੇਦਾਰ ਚਾਹੀਦਾ ਨਾ ਉੱਥੇ ਵੀ ਇਹ ਗੱਲ ਕੋਈ।
ਗੜਕਾ ਇਹ ਇਹਦਾ ਬਥੇਰਾ ਗੜਕਾ ਵਾ ਕਿ।
ਆਹੋ,
ਨਹੀਂ, ਮੈਂ ਮੰਮੀ ਕੋਲ ਰਹਿਣਾ, ਤੂੰ ਚੱਲ ਜਾ ਇੱਥੇ।
ਉੱਥੇ ਸਰੀਕੇ ਦਾ ਕੰਮ ਆ, ਤੈਨੂੰ ਇੱਥੇ ਹੀ ਰਹਿਣ ਦੇ ਤੂੰ, ਤੇ ਤੂੰ ਚੱਲ ਜਾ ਉੱਥੇ ਹੈਂ।
ਫਿਰ ਕੀ ਹਾਲਤ ਹੈਗਾ ਵਾ
ਆਹੋ।
ਸਰੀਕੇ ਦਾ ਉਹਨਾਂ ਦੀ ਕਿਹੜੀ ਗੋਲੀ ਚੱਲਦੀ ਰੋਜ਼, ਫੇਰ ਕੀ ਆਪਾਂ ਲੱਗ ਗਏ ਆ, ਚੱਲ ਜਿਆ ਕਰਾਂਗੇ।
ਭਰਾਵਾ, ਉਹਨਾਂ ਦਾ ਭਰਾ ਹੈ ਨਹੀਂ ਕੋਈ।
ਨਹੀਂ, ਆਹੋ।
ਮੈਂ ਹੁਣ ਭਰਾ ਬਣ ਜਾ ਉਹਨਾਂ ਦਾ?
ਚੱਲ ਪੁੱਤ ਕੋਈ ਨੀ, ਫਿਰ ਕੀ ਜਵਾਈ ਆਪੇ ਰਹਿੰਦੇ ਹੀ ਆ, ਕਿਹੜੇ ਰਹਿੰਦੇ ਨੀ ਗੇ
ਘਰ ਜਵਾਈ ਬਣਾਉਣਾ ਤੈਨੂੰ ਉਹਨਾਂ।
ਮੈਂ ਤੁਹਾਨੂੰ ਵਿਆਹ ਲਈ ਜ਼ਰੂਰ ਕਿਹਾ ਸੀ, ਪਰ ਮੈਂ ਘਰ ਜਵਾਈ ਨਹੀਂ ਜੇ ਬੰਨਾ ਬੁੰਨਾ ਕਿਸੇ ਦਾ।
ਹੈਗੇ।
ਤੇ ਉਹ ਬਹੁਤ ਦੂਰ ਵਾ।
ਹੂੰ।
ਹਾਲ ਹੈਗਾ ਵਾ।
ਆਹੋ, ਤੇ ਉਹਨਾਂ ਨੂੰ ਕਹੋ ਵੀ ਅਸੀਂ ਲੱਗ ਗਏ ਆ, ਜਦੋਂ ਲੋੜ ਹੋ ਅਸੀਂ ਆ ਜਾਇਆ ਕਰਾਂਗੇ।
ਨਹੀਂ, ਉਹ ਉਹਨਾਂ ਗੱਲ ਕੀਤੀ।
ਉਹ- ਉਹਨਾਂ ਨੂੰ ਸਹਾਰੇ ਦੀ ਲੋੜ ਵਾ।
ਆਹ ਢਾਈ ਲਿਮਟ ਸੌ ਹੋ ਜਾਂਦੀ ਆ, ਚੱਲ ਲਾਗੇ ਬੰਦਾ ਹੋਵੇ ਤੇ ਚੱਲ ਬੰਦਾ।
ਹੱਦ ਹੋ ਗਈ ਆ, ਸਹਾਰਾ ਮੈਂ ਹੀ ਲੱਭਾ, ਤੂੰ ਚੱਲ ਜਾ ਹਾਂ।
ਆਹੋ।
ਉਹ ਸੱਸ ਬੁੱਢੜੀ ਹੈ ਨਾ।
ਆਹ
ਹੂੰ, ਤੇਰੀ ਨਹੀਂ ਗਈ ਉਹ?
ਉਹ ਜਦੋਂ ਮੈਂ ਗੱਲ ਕਰਨੀ ਉਹਨਾਂ ਨੂੰ ਕੀ ਕਈ ਕੁਛ ਹੋ ਜਾਂਦਾ।
ਆਹ
ਲੈ ਲਾ।
ਨਹੀਂ, ਠੀਕ ਉਹਦੀ ਗੱਲ। ਚੱਲ ਪੁੱਤ।
ਤੁਸੀਂ ਮੈਨੂੰ ਬਲੀ ਦਾ ਬੱਕਰਾ ਬਣਾਓਗੇ।
ਨਹੀਂ, ਚੱਲ ਪੁੱਤ ਕੋਈ ਗੱਲ ਨਹੀਂ ਤੂੰ।
ਉਹ ਮਹਾ ਵਿਆਹ ਹੋਣ ਡਿਆ ਈ ਉਹ, ਤੇ ਨਾ ਘਾਟਾ ਉਹਨਾਂ ਨੂੰ ਪੈਣਾ ਨਾ ਸਾਨੂੰ ਪੈਣਾ। ਇੱਕ ਚੱਲ ਜਾਣਾ ਚੱਲ ਜਾਣਾ ਉੱਧਰ ਚੱਲ ਜਾਣਾ, ਇੱਕ ਨੇ ਇੱਧਰ ਆ ਜਾਣਾ।
ਦੇ ਸਿਆਣਪ ਵੇਖੋ ਇਹਦੀ।
ਤੇ ਹੋਰ ਨਾਲੇ ਉਹਨਾਂ ਦੀਆਂ ਵੋਟਾਂ ਨਹੀਂ ਘਟਣੀਆਂ।
ਵੋਟਾਂ ਨਹੀਂ ਘਟਣੀਆਂ ਤੇ ਭੁੱਖੇ ਮਰ ਜਾਓਗੇ, ਦਿਹਾੜੀ ਤੇ ਤੂੰ ਜਾਂਦਾ ਨਹੀਂ।
ਚੱਲ ਕੋਈ ਨਹੀਂ, ਤੇ
ਮੈਂ ਕੰਮ ਲੱਭ ਲਿਆ ਵਾ।
ਕਿਹੜਾ?
ਹਰ ਚਵਾਤ ਨਾਲ ਮੈਂ
ਇਹ ਮੈਨੂੰ ਪਹਿਲਾਂ ਵੀ ਕਹਿੰਦਾ ਮੈਂ ਕੰਮ ਲੱਭ ਲਿਆ, ਕੰਮ ਲੱਭ ਲਿਆ। ਉਹ ਕਿਹੜਾ ਕੰਮ ਆ ਜਿਹੜਾ ਇੰਨਾ ਗਵਾਚਾ?
ਚੱਲ ਕੋਈ ਨੀ, ਉਹਨੇ ਕੰਮ ਲੱਭ ਹੀ ਲੈਣਾ ਵਾ ਉਹਨੂੰ, ਜਦੋਂ ਸਿਰ ਤੇ ਪਈ ਤੇ ਆਪੇ ਉਹਨੇ ਕਰਨਾ ਹੀ ਆ।
ਉਹ ਮੰਮੀ ਇਹਨੇ ਕੁਛ ਨਹੀਂ ਜੇ ਕਰਨਾ, ਇੱਥੇ ਘਰ ਸੌਦਾ ਪਾਣੀ ਵੀ ਨਹੀਂ ਆਉਣਾ, ਉਹ ਨਵੀਂ ਵਿਆਹੀ ਆ, ਆਣ ਕੇ ਇੱਥੇ ਕੀ ਖਾਊਗੀ?
ਮੈਂ ਆਪੇ ਖਵਾ ਦੂੰਗਾ, ਤੂੰ ਟੈਨਸ਼ਨ ਨਾ ਲੈ।
ਖਵਾ ਲੂੰਗਾ।
ਜਦੋਂ ਜ਼ਿੰਮੇਵਾਰੀ ਪੈ ਜਾਏ ਨਾ ਸਿਰ ਤੇ, ਉਹ ਆਪੇ ਉਹਨੇ ਕਰ ਲੈਣਾ ਵਾ।
ਉਹ ਤੂੰ ਹਾਂ ਕਰ ਦੇ ਭਰਾਵਾ, ਵਿਆਹ ਹੋ ਜੂਗਾ।
ਆਹੋ।
ਮੈਂ ਨਹੀਂ ਕਰਨੀ ਕੋਈ ਨਹੀਂ, ਮੈਂ ਨਹੀਂ ਘਰ ਜਵਾਈ ਬਣਨਾ।
ਲੈ,
ਹਾਂ, ਇਹਨੂੰ ਘੱਲ ਦੋ।
ਤੇ ਤੂੰ ਇੱਥੇ ਆਂਡਿਆਂ ਦਾ ਬੈਠਾ ਵਾਂ?
ਹਾਂ, ਮੈਂ ਨਹੀਂ ਮੰਮੀ ਨੂੰ ਛੱਡ ਕੇ ਜਾਣਾ।
ਤੇ ਮੰਮੀ ਕਿਤੇ ਚਲ ਚੱਲੀ? ਮੰਮੀ ਨੇ ਇੱਥੇ ਹੀ ਰਹਿਣਾ ਵਾ।
ਮੰਮੀ ਚੱਲੀ, ਲੈ ਚੱਲੀ ਆ।
ਆਹੋ।
ਹੂੰ। ਚੰਗਾ, ਮੈਂ ਤੁਹਾਨੂੰ ਕਹਿ ਬੈਠਾ ਵਿਆਹ ਨੂੰ, ਮੈਂ ਤਾਂ ਫਸ ਹੀ ਗਿਆ।
ਨਹੀਂ ਤੂੰ ਤੇ ਤੂੰ ਧਰਨੇ ਬੈਠਾ ਵਾ ਜੇ ਚੂਹੇ ਨਿਕਲਨੇ।
ਹੁਣ ਉਹ ਇੱਥੋਂ ਮੈਨੂੰ ਉਹ ਵਿਆਹ ਕੇ ਮੈਨੂੰ ਖੜਨਗੇ ਇੱਥੋਂ?
ਉਹ ਭਰਾ, ਵਿਆਹ ਤਾਂ ਉਦਾਂ ਹੀ ਹੋਣਾ ਵਾ ਮੁੜ ਕੇ।
ਤੇ ਆਹ,
ਤੂੰ ਉਧਰੋਂ ਵਿਆਹ ਕੇ ਲਾਈ, ਤੂੰ ਉਹ ਮੈਨੂੰ ਲੈ ਜੂ ਇੱਥੋਂ ਵਿਆਹ ਕੇ।
ਉਹ ਭਰਾ, ਵਿਆਹ ਤਾਂ ਉਦਾਂ ਹੀ ਹੋਣਾ ਵਾ, ਰਹਿਣਾ ਉੱਥੇ ਜਿਹੜਾ ਵਾ।
ਚੱਲ ਕੋਈ ਨੀ, ਫੇਰ ਕੀ, ਰਹਿੰਦਾ ਹੀ ਆ ਲੋਕੀ, ਜਵਾਈ ਭਾ ਰਹਿੰਦਾ ਹੀ ਆ।
ਜਵਾਈ ਵੀ ਪੁੱਤ ਹੀ ਹੁੰਦੇ ਆ।
ਆਹ ਪੁੱਤ ਬਣਾਇਆ ਉਹਨਾਂ ਤੇ ਧੀ ਦੇ ਕੇ ਤੇ ਪੁੱਤ ਬਣਾਈਦਾ ਵਾ।
ਮੈਂ ਵੀ ਫਿਰ ਲਹਿੰਗਾ ਪਾਉਣਾ ਈ। ਆਹੋ, ਮੈਂ ਮੈਨੂੰ ਨਹੀਂ ਪਤਾ ਪਤਾ ਤੁਸੀਂ ਜਿਹੜਾ ਫਸਾਉਣ ਡੇ ਮੈਨੂੰ, ਮੈਂ ਨਹੀਂ ਜੇ ਕਰਨਾ ਕੁਰਨਾ।
ਮੰਮੀ ਕਰਦੇ ਹਾਂ, ਮੰਨ ਜਾਣਾ ਮਨੇ।
ਆਪੇ ਮੰਨ ਜੂਗਾ, ਕੋਈ ਗੱਲ ਨਹੀਂ।
ਆ ਇਹਦਾ ਮੁੜ ਕੇ ਕਿਹੜਾ ਹੋਣ ਡਿਆ, ਜੇ ਮੇਰਾ ਹੋ ਗਿਆ ਇਹਨੂੰ ਮੈਨੂੰ ਸੜਾ ਗਿਆ ਇਹਨਾਂ ਲੋਕਾਂ ਨੇ।
ਆ ਆਹੋ, ਚੱਲ ਮੰਨੇ ਹੁਣ ਤੇ ਉਹ ਮੰਨੇ ਆ, ਤੇ ਜੇ ਉਹਨੇ ਜਵਾਬ ਦੇ ਦਿੱਤਾ ਤਾਂ ਫੇਰ?
ਆਹ ਤੇ ਹੋਰ
ਮੈਨੂੰ ਇੰਨੀ ਸਮਝ ਨਹੀਂ ਲੱਗਦੀ ਹੈਗੀ।
ਚੱਲ ਮੰਮੀ, ਤੂੰ ਕਰ ਕੰਮ, ਮੈਂ ਮਨਾਉਣਾ ਮੈਨੂੰ।
ਚੱਲ ਚੱਲ ਮਨਾ ਮੇਰਾ ਪੁੱਤ।
ਹੂੰ।
ਜਿੰਨਾ ਹੀ ਟਾਈਮ ਲੱਗ ਗਿਆ। ਧੁੱਤ ਲੱਦੀ ਕੋਈ ਤੰਤਰਾ ਹੀ ਨਾ ਡਾਲਾਂ। ਤੰਤਰੇ ਵੀ ਤੱਤੇ ਆ, ਧੁੱਪ ਤੇ ਲੱਦੀ ਨਹੀਂ ਆ ਤੇ ਥਾਂ ਨੂੰ ਦੀ ਨਹੀਂ ਦਾਦਾ।
ਤੈਨੂੰ ਘੱਲਿਆ ਕਿਹੜੇ ਕੰਮ ਸੀ ਤੇ ਕੀ ਜਾ ਕੇ ਉੱਥੇ ਕਰਨ ਡਈ?
ਲੈ ਲੈ ਤੇ ਆਈ ਆ, ਉਹ ਤਾਂ ਦੇਣ ਹੀ ਨਹੀਂ ਦੇ ਸੀ। ਕਹਿੰਦੇ ਹੈ ਨਹੀਂ ਹੈ ਨਹੀਂ, ਮੈਂ ਕਿਹਾ ਸਾਡੇ ਵਾਰੀ ਤੁਸੀਂ ਹੈ ਨਹੀਂ ਇੰਨੀ ਤਦ ਤਰੋ।
ਤੇ ਤੂੰ ਤੇ ਲੜਨ ਡਈ ਸੀ ਉਹਨਾਂ ਨਾਲ।
ਤਦੋਂ
ਉਹ ਨਿੱਕੀ ਭਾਬੀ ਨੇ ਡਈ, ਮੈਂ ਸੁਣਿਆ ਉਹ ਉੱਥੇ ਖਲੋ ਕੇ ਗੇਟ ਗਾੜੀ।
ਹਾਏ, ਮੈਂ ਤਾਂ ਹੌਲੀ ਹੌਲੀ ਬੋਲਣ ਦੀ ਸੀ, ਤੈਨੂੰ ਤੁਣ ਗਏ।
ਹੋਰ ਨਹੀਂ, ਉਹਨਾਂ ਦੇ ਘਰ ਤਾਂ ਅੱਗੇ ਲੜਾਈ ਹੁੰਦੀ ਰਹਿੰਦੀ, ਤੈਨੂੰ ਕੀ ਲੋੜ ਆ ਉਹਨਾਂ ਦਾ ਪੁੱਛਣ ਨੂੰ ਕੀ ਹੋਇਆ ਤੇ ਕੀ ਨਹੀਂ।
ਤੇ ਤੇ ਧਾਰੂ ਲਾਉਣ ਦੀ ਸੀਗੀ ਤੇ ਕਹਿ- ਕਹਿੰਦੀ ਤੁਸੀਂ ਤੇ ਇੱਥੋਂ ਤੁਸੀਂ ਤਾਂ ਪੈਸੇ ਮਨ ਤੇ ਲਾਈ ਹੋਣੀ ਆ। ਮੈਂ ਫਿਰ ਤਾਂ ਮੈਂ ਕਿਹਾ ਥਾਦੇ ਹੀ ਆ, ਉਹਨਾਂ ਨੇ ਲਏ ਸੀ ਉਹਨਾਂ ਤੋਂ, ਮੈਂ ਆਪਣੇ ਪੈਸੇ ਮਨ ਤੇ ਲਾਈ ਆ।
ਹੂੰ।
ਐਵੇਂ ਬੋਲਦੀ ਸੀ, ਫਿਰ ਮੈਂ ਸੁਣਾਤੀਆਂ ਚਾਰ ਪੰਜ।
ਤੈਨੂੰ ਕੀ ਲੋੜ ਸੁਣਾਉਣ ਦੀ?
ਜਾਂ ਫਿਰ ਤਿੰਨੇ ਸੁਣਾਉਣੀਆਂ ਵਾ, ਫਿਰ ਉਹ ਗੱਲਾਂ ਕਰਦੀਆਂ ਰਹਿਣਾ, ਅਸੀਂ ਧੁੱਪ ਦਿੱਤੀਆਂ ਰਹੀਏ।
ਚੁੱਪ ਕੀਤੇ ਰਹਿਣਾ ਸਾਨੂੰ ਚੰਗਾ ਆ। ਹੁਣ ਕੱਲ ਨੂੰ ਤੇਰਾ ਵਿਆਹ ਆ, ਉਹ ਨਾ ਆਉਣਗੀਆਂ ਤੇ ਫਿਰ
ਮੈਂ ਨੀ ਮੈਂ ਤੇ ਤੰਦਾ ਹੀ ਆ ਤਦੋਂ ਉਹਨੇ ਪਤੋਰੇ ਬਚਣਗੇ।
ਪਕੌੜੇ ਕੀ ਬਚਣਗੇ, ਓਨੀ ਰੌਣਕ ਲੱਗਦੀ ਜਿੰਨੇ ਜੀ ਹੋਣ।
ਆ ਜਾਣਾ ਉਹਨਾਂ ਨੇ, ਉਹਨਾਂ ਨੇ ਦੇਖੀ ਤਾਂ ਜ਼ਿਆਦਾ ਆਉਣਾ ਵਾ, ਦੇਖੀਏ ਤੋਂ ਤੋਂ ਆਇਆ ਇਹਨਾਂ ਦੇ ਘਰ।
ਹੂੰ।
ਮੈਂ ਤੇ ਕਹਿੰਦੀ ਨਾ ਆਉਣ ਤਦੋਂ।
ਨਹੀਂ।
ਬੱਦੀ ਤੇ ਗਈ ਆ ਪੇਤੇ।
ਚਲ ਗਈ ਆ?
ਹਾਂ, ਤੰਦਾ ਆ ਤਾਂ ਹੀ ਤਾਂਤੀ ਹੋਈ ਆ ਇਹਨਾਂ ਦੇ ਘਰ।
ਠੀਕ। ਤੇ ਨਿੱਕੀ?
ਨੀਤੀ ਆਵੇ ਤੰਮ ਤਾਂਦੀ ਲਾਂਦੀ, ਇਹ ਤਾਂ ਮੈਨੂੰ ਉਹਦੇ ਮ- ਦੀ ਤਾਏ ਦੀ ਤਮੰਦ ਨਹੀਂ ਆਉਂਦੀ।
ਕਿਉਂ, ਕੀ ਹੋਇਆ?
ਉਹ ਕਹਿੰਦਾ ਬੱਦੀ ਬੜੀ ਤੰਦੀ ਆ, ਆ ਨੀਤੀ ਲੜਦੀ ਆ।
ਹੂੰ।
ਤੇ ਜਦੋਂ ਨੀਤੀ ਲੜ ਪੈਂਦੀ ਕਹਿੰਦਾ ਉਦੋਂ ਕਹਿ ਦਿੰਦਾ, ਜਦੋਂ ਬੱਦੀ ਲੜਦੀ ਆ ਉਦੋਂ ਕਹਿੰਦਾ ਨੀਤੀ ਬੜੀ ਤੰਦੀ ਆ, ਬੱਦੀ ਲੜਦੀ ਆ।
ਹੂੰ। ਹੂੰ।
ਸਾਰੀ ਗਲਤੀ ਇਹਦੀ ਆ। ਜੇ ਇਹਨਾਂ ਦੇ ਦੋ ਦੋ ਇਹਨਾਂ ਦੇ ਤੱਦੀਆਂ ਹੁੰਦੀਆਂ ਨਾ ਤਪੇਰਾਂ, ਤੇ ਆਪੇ ਇਹਨਾਂ ਨੇ ਤੁਦਰ ਜਾਣਾ।
ਹੂੰ। ਸੱਚੀ ਗੱਲ ਆ, ਇਹ ਨਾਲ ਸ਼ੁਰੂ ਤੇ ਸਿਰ ਤੇ ਚਾੜ ਲੀਆਂ ਵਾ, ਹੁਣ ਭੁਗਤਣ ਵੀ ਡਏ ਆ ਨਾ।
ਤੋੜਤੀ। ਹਾਂ, ਤੇ ਨਾ ਤੂੰ ਨਾ ਤੋਰੇ ਤਾਂ ਕੇ ਲਾਮਾ ਲਾਈ। ਮੈਂ ਕਿਹਾ ਤੁਸੀਂ ਦੀਤਨਾ ਆਦਰ ਨਹੀਂ ਲਾਮਾ ਹੋਣਾ ਤੋਈ।
ਹੂੰ। ਆਹੋ, ਕਿ ਸਾਰੇ ਤੁਹਾਡੇ ਵਰਗੇ ਹੀ ਹੋ ਗਏ।
ਹਾਂ, ਤੇ ਹੋਰ ਮੰਮੀ ਵੀ ਗਈ ਆ, ਪਤਾ ਨਹੀਂ ਕੀ ਫੈਸਲਾ ਕਰਤੇ ਆਉਣਾ ਉਹਨਾਂ ਨੇ।
ਕੋਈ ਨੀ, ਚੰਗਾ ਹੀ ਹੋਊਗਾ ਜੋ ਵੀ ਹੋਊਗਾ। ਚੱਲ ਆ ਜਾ, ਕੀ ਕਰਨ ਲੱਗੀ ਹੈ?
ਆਹੋ, ਉਹਦਾ ਤੰਦਾ ਵਾ ਹਨਾ, ਤੇਰਾ ਪੌਣਾ ਇੱਥੇ ਰਹੂਗਾ, ਤੂੰ ਵੀ ਇੱਥੇ ਰਹਿ ਲਈ।
ਹੂੰ।
ਤੇ ਜੇ ਲੜਿਆ ਤਰਨ ਗਿਆ ਮੈਨੂੰ ਵੀ ਤੱਦ ਲਿਆ ਤਰੀ। ਉਹ ਉੱਥੇ ਤੇ ਮੈਂ ਲੜਿਆ ਨਹੀਂ ਤਰਨਾ, ਇੱਥੇ ਆ ਤੇ ਲੜਦਿਆ ਤਰੂੰਗੀ।
ਹੂੰ। ਚੱਲ ਠੀਕ ਹੈ।
ਆਹੋ।
ਉਹਨਾਂ ਸਾਡੇ ਨਾਲ ਲੜਨਾ ਹੀ ਨਹੀਂ, ਅਬਲ ਤੂੰ ਚੱਲ ਗਈ ਤਾਂ ਨਾ ਸਾਡੇ ਮੇਰੇ ਨਾਲ ਕਿੱਥੇ ਲੜਨਾ, ਮੇਰੇ ਤੋਂ ਤਾਂ ਅੱਗੇ ਹੀ ਡਰਦੀਆਂ।
ਨਹੀਂ, ਉਹ ਤਾਂ ਤੇਰਾ ਪ੍ਰਾਹੁਣਾ ਵੀ ਜਿਹੜਾ ਨਾ ਉਹ ਵੀ ਬੜਾ ਲੜਾਤਾ ਈ ਓ, ਲੜ ਪਿਆ ਕਰਨਾ ਉਹਨੇ ਵੇਖੀ ਸਹੀ।
ਹੂੰ।
ਮੈਂ ਉਹਨੂੰ ਉਹਨੂੰ ਕਹਿਣਾ, ਮੈਂ ਕਹਿਣਾ ਮੇਰੇ ਵਾਲੀ ਡਿਊਟੀ ਇੱਥੇ ਸਾਂਭ ਕੇ ਰੱਖਣੀ ਆ, ਜਿੱਦਾਂ ਮੈਂ ਲੜਦੀ ਉਦਾਂ ਹੀ ਤੂੰ ਲੜਿਆ ਕਰਨਾ।
ਚੰਗਾ ਸੂਤਰ ਵੀ ਆ ਜਾਣਗੀ ਆ। ਹੂੰ। ਸੱਚੀ ਗੱਲ ਏਦਾਂ ਹੀ ਆ।
ਹਾਂ, ਤੂੰ ਨਾ ਉਹਨੂੰ ਤਿਆ ਤਰੀ ਨਹੀਂ ਲੜਨਾ ਨਹੀਂ ਲੜਨਾ।
ਹੂੰ, ਨਹੀਂ ਮੈਂ ਨਹੀਂ ਕਹਿੰਦੀ।
ਆਹੋ, ਧੁੱਪ ਕਰਕੇ ਤੇ ਤੰਦੇ ਨਹੀਂ ਬਣੀਦਾ ਹੁੰਦਾ, ਜਿੱਦਾਂ ਦੇ ਲੋਤ ਆ ਉਦਾਂ ਦੇ ਬਣ ਜਾਈਦਾ ਹੁੰਦਾ ਵਾ।
ਹੂੰ। ਓਦਾਂ ਦੇ ਬਣਨਾ ਪੈਣਾ ਵਾ, ਸ਼ਰੀਫ ਬਣਿਆ ਨਹੀਂ ਸਰਦਾ।
ਤੇ ਹੋਰ ਕੀ। ਤੇ ਹੋਰ ਤੂੰ ਹੀ ਤਰੀਬ ਬਣਦੀ ਰਹਿਨੀ, ਇੱਕ ਤੇਰੀ ਮੰਮੀ ਤਰੀਬ ਬਣ ਜਾਂਦੀ।
ਉਹ ਮੈਂ ਸੋਚ ਲੈਨੀ ਵੱਡੇ ਆ ਕੀ ਕਹਿਣਾ ਵਾ, ਜੇ ਫਿਰ ਉਹਨਾਂ ਨੂੰ ਗੋੜੀਆਂ ਕੋ ਕਹੋ ਤਾਂ ਫਿਰ ਉਹਨਾਂ 'ਚ ਤੇ ਸਾਡੇ 'ਚ ਫਰਕ ਕੀ ਰਹਿ ਜਾਣਾ।
ਹੂੰ। ਤੇ ਵੱਡਿਆਂ ਨੂੰ ਅਕਲ ਹੋਣੀ ਚਾਹੀਦੀ ਆ ਥੋੜੀ ਜਿਹੀ, ਹੈ ਹੀ ਨਹੀਂ ਉਹ ਤੇ।
ਨਾ ਰਹਿਣ ਦੋ, ਜਿੱਦਾਂ ਦੇ ਹੈਗੇ ਫਿਰ ਅਸੀਂ ਉਹਨਾਂ ਨੂੰ ਕੀ ਕਹਿਣਾ।
ਆਹੋ, ਚੱਲ ਭੁੱਤ ਲੱਦੀ ਓ।
ਚੱਲ ਆ ਜਾ।